ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਗ੍ਰਾਫ ਹੈ ਉਹ ਕਿਉਂ ਡਿੱਗਦਾ ਜਾ ਰਿਹਾ? ਆਖਿਰ ਕਿਉਂ ਸ਼੍ਰੋਮਣੀ ਅਕਾਲੀ ਦਲ ਦੋ ਫਾੜ ਹੋਈ ਹੈ? ਆਖਿਰ ਕੀ ਵਜ੍ਹਾ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਜਿਹੜੇ ਸੀਨੀਅਰ ਲੀਡਰ ਹੈ ਉਹ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਦੂਸਰੀਆਂ ਪਾਰਟੀਆਂ ਵੱਲ ਦਾ ਰੁਖ ਅਪਣਾ ਰਹੇ? ਕਾਰਨ ਕੀ ਹੈ? ਇੱਕ ਸੌ ਚਾਰ ਸਾਲ ਪੁਰਾਣੀ ਪਾਰਟੀ ਦੇ ਜਿਹੜੇ ਸੀਨੀਅਰ ਆਗੂ ਸੀ, ਜਿਹੜੀ ਸ਼੍ਰੋਮਣੀ ਅਕਾਲੀ ਦਲ ਨੂੰ ਆਪਣੀ ਮਾਂ ਪਾਰਟੀ ਸਮਝਦੇ, ਆਖਿਰ ਕਿਉਂ ਉਹਨਾਂ ਦਾ ਦਰਦ ਇੰਨੇ ਸਾਲਾਂ ਬਾਅਦ ਸਾਹਮਣੇ ਉੱਠ ਕੇ ਆਇਆ ਤਾਂ ਉਹ ਦਰਦ ਦੇ ਉੱਪਰ ਮੱਲਮ ਨਹੀਂ ਲੱਗੀ, ਤਾਂ ਆਖਿਰਕਾਰ ਉਹਨਾਂ ਨੂੰ ਦੂਸਰੀਆਂ ਪਾਰਟੀਆਂ ਦਾਮਨ ਫੜਨਾ ਪਿਆ। ਸੋ ਇਸੇ ਮੁੱਦੇ ਦੇ ਉੱਤੇ ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਤੋਂ ਹੀ ਸ਼੍ਰੋਮਣੀ ਅਕਾਲੀ ਦੇ ਸੀਨੀਅਰ ਲੀਡਰ ਤੇ ਜੁਝਾਰੂ ਨੇਤਾ Vijay Daanav ਜੀ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਅੱਜ ਆਮ ਆਦਮੀ ਪਾਰਟੀ ਦਾ ਜਿਹੜਾ ਦਾਮਨ ਫੜ ਲਿਆ, ਤਾਂ ਆਖਿਰਕਾਰ ਕੀ ਦਰਦ ਰਿਹਾ, ਇੰਨੇ ਸਾਲ ਪਾਰਟੀ ਦੀ ਵਫਾਦਾਰੀ ਕੀਤੀ? ਤੇ ਗੱਲਬਾਤ ਕਰਦੇ ਹਾਂ Vijay Daanav ਜੀ ਦਾ। ਸਵਾਗਤ ਹੈ DainikSavera ਦੇ ਵਿੱਚ।
Thank you ਜੀ, thank you very much ਜੀ ਸ਼ਰਮਾ ਜੀ।
ਬੜਾ ਝਟਕਾ ਵੀ ਲੱਗਾ, ਬੜਾ ਸੁਣਨ ਵਾਲੀ ਅਜੀਬ ਹੀ ਗੱਲ ਲੱਗੀ ਹੈ ਵੀ ਸਭ ਤੋਂ ਜੁਝਾਰੂ ਨੇਤਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਫਾਦਾਰ Vijay Daanav, Ludhiana ਦੇ ਵਿੱਚ ਇੱਕ ਨਾਮ, punjab ਦੇ ਇੱਕ ਨਾਮ ਚੱਲਦਾ ਸੀ, ਅੱਜ ਉਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕਰੀ। ਕੀ ਦਰਦ ਸੀ, ਕਿਉਂ ਆਖਿਰ ਪਾਰਟੀ ਛੱਡੀ?
ਗੱਲ ਇਹ ਹੈ ਜੀ, ਦੇਖੋ, ਮੇਰਾ ਸਾਰਾ ਜੀਵਨ ਹੀ ਸ਼੍ਰੋਮਣੀ ਅਕਾਲੀ ਦਲ ਨੂੰ ਸਮਰਪਿਤ ਰਿਹਾ ਵਾ।
ਜੀ
ਲਗਭਗ ਚੁਤਾਲੀ ਸਾਲ ਜਿਹੜੇ ਨੇ ਉਹ ਮੈਂ ਪਾਰਟੀ ਨੂੰ ਦਿੱਤੇ।
ਜੀ
ਉੱਨੀ ਸੌ ਅੱਸੀ ਦੇ ਅੰਦਰ ਮੈਂ ਇਸ ਪਾਰਟੀ ਨੂੰ ਜੁਆਇਨ ਕੀਤਾ ਸੀ।
ਜੀ
ਸਰਦਾਰ ਪਾਨ ਸਿੰਘ ਜੀ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੱਤਰ ਸੀ, ਤਰਨ ਤਾਰਨ ਤੋਂ ਸੀ।
ਹੂੰ ਜੀ ਓਕੇ
ਉਹਨਾਂ ਨੂੰ ਮਤਲਬ ਮੇਲ ਜੋਲ ਹੋਇਆ, ਫਿਰ ਅੱਗੇ ਵਧੇ, ਹੀਰਾ ਸਿੰਘ ਗਾਬੜੀਆ ਜੀ ਮਿਲੇ, ਸੁਰਜਨ ਸਿੰਘ ਠੇਕੇਦਾਰ ਸਾਹਿਬ ਮਿਲੇ, ਫਿਰ ਸਰਦਾਰ ਬਸੰਤ ਸਿੰਘ ਖਾਲਸਾ ਜੀ ਮਿਲੇ।
ਜੀ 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 ਖਾਲਸਾ ਜੀ ਜੀ
ਫਿਰ ਅੱਗੇ ਗੱਲ ਚਲਦੀ ਚਲਦੀ ਟੌਹੜਾ ਸਾਹਿਬ, ਉਹਨਾਂ ਨੇ ਬਹੁਤ ਸਤਿਕਾਰ ਦਿੱਤਾ।
ਹੂੰ ਜੀ
ਮਾਣਯੋਗ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਮੇਰੇ ਪਿਤਾ ਸਮਾਨ, ਔਰ ਮੇਰੇ ਪਿਤਾ ਬੇਟਾ ਕਨੋਜ਼, ਉਹਦੀ ਜਦੋਂ ਵਿਆਹ ਹੋਇਆ ਵਾ ਤਾਂ ਉਹਨਾਂ ਨੇ ਇੱਕ ਦਾਦੇ ਦੀ ਜਿਹੜੀ ਮਿਲਣੀ ਆ ਉਹਨਾਂ ਨੇ ਵੀ ਕੀਤੀ।
ਜੀ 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 ਹੂੰ
ਵਰਤਮਾਨ 'ਚ ਬਹੁਤ ਹੀ ਸਤਿਕਾਰਯੋਗ ਸਰਦਾਰ ਸੁਖਬੀਰ ਸਿੰਘ ਬਾਦਲ ਜੋ ਕਿ ਪ੍ਰਧਾਨ ਨੇ।
ਜੀ ਜੀ
ਮੈਂ ਬੜਾ ਲੰਬਾ ਸਮਾਂ ਪਾਰਟੀ ਦੀਆਂ ਨੀਤੀਆਂ, ਪਾਰਟੀ ਦੇ ਪ੍ਰੋਗਰਾਮਸ, ਉਹਨਾਂ ਸਾਰੀਆਂ ਨੂੰ ਡੀਪ ਲੈ ਕੇ ਚੱਲਿਆ।
ਜੀ ਜੀ
ਲੇਕਿਨ ਮੈਂ ਇੱਕ ਬੜਾ ਵਿਚਾਰਕ ਕਾਰਿਆਕਰਤਾ ਵਾਂ ਔਰ ਮੈਨੂੰ ਇੱਦਾਂ ਲੱਗਣ ਲੱਗ ਗਿਆ ਸੀ, ਜਾਂ ਕਹਿ ਲਓ ਕਿ ਮੇਰੀ ਆਰਗੇਨਾਈਜੇਸ਼ਨ ਜਿਹੜੀ ਆ ਭਾਰਤੀ ਵਾਲਮੀਕੀ ਧਰਮ ਸਮਾਜ ਨੈਸ਼ਨਲ, ਮੈਂ ਉਹਦਾ ਮਤਲਬ ਰਾਸ਼ਟਰੀ ਮੁੱਖ ਸੰਚਾਲਕ ਹਾਂ, ਚੀਫ ਆਰਗੇਨਾਈਜ਼ਰ ਹਾਂ, ਔਰ ਲਗਭਗ ਅਠਾਰਾਂ ਸਟੇਟਾਂ 'ਚ ਸਾਡੀ ਸਾਡਾ ਸੰਗਠਨ ਜਿਹੜਾ ਵਾ, ਔਰ ਬਹੁਤ ਸਾਰੇ ਉਹਦੇ 'ਚ ਪੜ੍ਹੇ ਲਿਖੇ ਲੋਕ ਨੇ।
ਜੀ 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 ਜੀ
ਉਹ ਮੈਨੂੰ ਵੀ ਸਵਾਲ ਕਰ ਦਿੰਦੇ ਸੀ ਕਿ ਦਾਨਵ ਸਾਹਿਬ, ਤੁਸੀਂ ਸਾਡੇ ਮੁਖੀ ਹੋ, ਜੋ ਤੁਸੀਂ ਕਰ ਰਹੇ ਹੋ ਸਾਨੂੰ ਤਾਂ ਇਤਰਾਜ਼ ਨਹੀਂ, ਲੇਕਿਨ ਇੱਕ ਨੈਸ਼ਨਲ ਲੈਵਲ ਦੀ ਤੁਹਾਡੀ ਵਿਚਾਰਧਾਰਾ ਹੋਵੇ ਤਾਂ ਨੈਸ਼ਨਲ ਲੈਵਲ ਦੀ ਸੋਚ ਜਿਹੜੀ ਆ ਉਹ ਹੋਣੀ ਚਾਹੀਦੀ ਹੈ, ਲੇਕਿਨ ਇੱਥੇ ਦਿਖ ਨਹੀਂ ਰਿਹਾ।
ਜੀ ਜੀ ਹੂੰ
ਔਰ ਇਸ ਗੱਲ ਨੂੰ ਲੈ ਕੇ ਕਈ ਵਾਰ ਸਾਡੀ ਦਿੱਲੀ ਕੋਰ ਕਮੇਟੀ ਦੀ ਮੀਟਿੰਗ ਵੀ ਹੋਈ ਆ, ਸੰਗਠਨ ਦੀਆਂ ਪ੍ਰਾਂਤ ਵਾਈਜ਼ ਜਦੋਂ ਮੀਟਿੰਗਾਂ ਹੁੰਦੀਆਂ ਉਹਨਾਂ ਦੇ ਵਿੱਚ ਵੀ ਮੀਟਿੰਗ ਕਈ ਵਾਰ ਹੋਈ ਆ। ਹਰ ਵਾਰੀ ਇਹ ਸਵਾਲ ਉੱਠਦਾ ਹੁੰਦਾ ਸੀ, ਪਰ ਮੈਂ ਹਰ ਵਾਰੀ ਟਾਲਦਾ ਚਲਾ ਗਿਆ, ਟਾਲਦਾ ਚਲਾ ਗਿਆ। ਪਿਛਲੇ ਦਿਨੀ ਮਨ ਬੜਾ ਉਦੋਂ ਦੁਖੀ ਹੋਇਆ ਜਦੋਂ ਮੈਨੂੰ ਇੱਦਾਂ ਲੱਗਿਆ ਕਿ ਯਾਰ ਹੁਣ ਪਾਰਟੀ ਜਿਹੜੀ ਸਰਵਾਈਵ ਤਾਂ ਕੀ ਹੋਣੀ, ਇਹ ਤਾਂ ਦਿਨ ਪਰ ਦਿਨ ਦਿਨ ਪਰ ਦਿਨ ਆਪਸ ਵਿੱਚ ਹੀ ਲੜੀ ਜਾਂਦੇ।
ਹੂੰ ਕਾਰਨ ਕਾਰਨ ਕੀ ਰਿਹਾ? ਕਾਰਨ ਕੀ ਰਿਹਾ? ਕਿਉਂ ਥੱਲੇ?
ਕਾਰਨ ਦੇਖੋ, ਉਹ ਇਹ ਫੀਲ ਕਰਦੇ ਨੇ, ਜੋ ਮੈਂ ਮਹਿਸੂਸ ਕੀਤਾ ਕਿ ਦੇਖੋ ਜਿਹੜੀ ਪੋਲੀਟੀਕਲ ਪਾਰਟੀ ਹੁੰਦੀ ਨਾ, ਉਹ ਸਾਰੇ ਨਵੇਂ ਲੋਕਾਂ ਦੀ ਹੁੰਦੀ ਆ, ਉਹ ਕੋਈ ਸਪੈਸ਼ਲ ਨਹੀਂ ਵੀ ਮਤਲਬ ਦੋ ਤਿੰਨ ਮੁੱਦਿਆਂ ਨੂੰ ਲੈ ਕੇ ਪਾਰਟੀ ਜਿਹੜੀ ਆ ਉਹ ਤਾਂ ਖੜ ਗਈ ਆ ਕੇ, ਦੋ ਤਿੰਨ ਮੁੱਦੇ ਆ ਬਸ।
ਜੀ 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 ਬਿਲਕੁਲ ਜੀ। ਤੇ ਪੰਥਕ ਮੁੱਦਾ, ਪੰਥ ਪੰਥਕ ਪੰਥ ਨੂੰ ਜ਼ਿਆਦਾ ਪੰਥ ਨੂੰ ਜ਼ਿਆਦਾ ਕਰਨਾ।
ਮਤਲਬ ਮੈਂ ਉਹ ਮੈਂ ਉਹ ਜਿਹਨੂੰ ਕਹਿਣ ਲੱਗਾ, ਤਿੰਨ ਮੁੱਦੇ ਰੱਖ ਲਏ ਜੀ।
ਹੂੰ
ਫਸਟ ਆਫ ਆਲ ਕਿਸਾਨ ਆ ਜੀ, ਮਤਲਬ ਫਿਰ ਬਾਅਦ ਦੇ ਵਿੱਚੋਂ ਬੰਦੀ ਸਿੰਘ ਆ ਜੀ, ਫਿਰ ਉਸ ਤੋਂ ਬਾਅਦ ਮਤਲਬ ਪੰਥਕ ਮੁੱਦਾ ਜੀ।
ਹੂੰ ਜੀ ਜੀ ਬੰਦੀ।
ਠੀਕ ਆ, ਮੈਂ ਕਿਹਾ ਹਰ ਪੋਲੀਟੀਕਲ ਪਾਰਟੀ ਦੇ ਆਪਣੇ ਮੁੱਦੇ ਹੁੰਦੇ ਨੇ, ਪਰ ਪੰਜਾਬ ਦੇ ਵਿੱਚ ਤਾਂ ਵੋਟਰ ਜਿਹੜੇ ਨੇ ਉਹ ਹੋਰ ਵੀ ਆ।
ਹੂੰ
ਕਿਤੇ ਕਿਤੇ ਵਪਾਰੀਆਂ ਦੀ ਗੱਲ ਨਹੀਂ ਹੁੰਦੀ, ਕਿਤੇ ਕਰਮਚਾਰੀਆਂ ਦੀ ਗੱਲ ਨਹੀਂ ਹੁੰਦੀ, ਕਿਤੇ ਦਲਿਤ ਸਮਾਜ ਦੀ ਗੱਲ ਨਹੀਂ ਹੁੰਦੀ ਸੀ, ਕਿਤੇ ਹਿੰਦੂ ਸਮਾਜ ਦੀ ਗੱਲ ਨਹੀਂ ਹੁੰਦੀ, ਕਿਤੇ ਮੁਸਲਿਮ ਸਮਾਜ ਦੀ ਗੱਲ ਨਹੀਂ ਹੋ ਰਹੀ, ਕਿਤੇ ਕ੍ਰਿਸਚਨ ਸਮਾਜ ਦੀ ਗੱਲ ਨਹੀਂ ਹੋ ਰਹੀ।
ਜੀ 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 ਹੂੰ ਹੂੰ
ਮਤਲਬ ਏਜੰਡਾ ਜਿਹੜਾ ਵਾ ਉਹ ਕੇਵਲ ਤਿੰਨ ਚੀਜ਼ਾਂ ਤੇ ਆ ਕੇ ਖੜ ਗਿਆ।
ਹੂੰ
ਕੋਈ ਗੱਲ ਨਹੀਂ, ਅਸੀਂ ਤਾਂ ਹਮ ਫਿਰ ਵੀ ਚੱਲਦੇ ਰਹੇ, ਪਰ ਤਿੰਨ ਚੀਜ਼ਾਂ ਦੇ ਆ ਕੇ ਵੀ ਮਸਲਾ ਹੱਲ ਤਾਂ ਨਹੀਂ ਹੋਇਆ।
ਹੂੰ
ਜੇ ਕਿਸਾਨ ਦੀ ਗੱਲ ਕਰਦੇ ਸੀ ਮਾਣਯੋਗ ਸੁਖਬੀਰ ਸਿੰਘ ਬਾਦਲ, ਤਾਂ ਕਿਸਾਨਾਂ ਨੇ ਕਿਹੜਾ ਕੋਈ ਰੋਲ ਅਦਾ ਕੀਤਾ ਜੀ ਅਕਾਲੀ ਦਲ ਲਈ?
ਹੂੰ ਹੂੰ ਨਹੀਂ, ਕਿਸਾਨ ਕਸੂਰਵਾਰ ਤਾਂ ਨਹੀਂ ਇਸ ਮਾਮਲੇ 'ਚ।
ਨੰਬਰ ਦੋ, ਨਾ ਨਾ ਮੈਂ ਮੇਰੀ ਮੇਰੀ ਮੇਰੀ
ਅਗਰ ਜੇ ਅਗਰ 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 ਕਿਸਾਨ ਕਸੂਰਵਾਰ ਤਾਂ ਨਹੀਂ ਕਿ ਕਿਸਾਨਾਂ ਨੇ ਅਗਰ ਨਹੀਂ ਕੁਝ ਕੀਤਾ ਤੇ ਪਾਰਟੀ ਨੇ ਕੀ ਕਿਸਾਨਾਂ ਵਿੱਚ ਕੁਝ ਕੀਤਾ?
ਇਹ ਪਾਰਟੀ ਨੇ ਦੇਖੋ ਸਾਰਾ ਕੁਝ ਕਰ ਤਾਂ ਦਿੱਤਾ ਸੀ।
ਹੂੰ
ਪਾਰਟੀ ਨੇ ਅਲਾਇੰਸ ਖਤਮ ਕਰ ਦਿੱਤਾ, ਪਾਰਟੀ ਨੇ ਮਤਲਬ ਆਪਣੀ ਮਤਲਬ ਸਾਡੀ ਵੱਡੀ ਭੈਣ ਹਰਸਿਮਰਤ ਕੌਰ ਬਾਦਲ, ਉਹਨੇ ਆਪਣਾ ਰਿਜ਼ਾਈਨ ਕਰ ਦਿੱਤਾ।
ਹੂੰ ਹੂੰ ਰਿਜ਼ਾਈਨ ਕੀਤਾ ਠੀਕ।
ਫਿਰ ਪਾਰਟੀ ਨੇ ਸਾਰਾ ਕੁਝ ਕਰ ਦਿੱਤਾ, ਵੱਡੇ ਬਾਦਲ ਸਾਹਿਬ ਨੇ ਆਪਣਾ ਪਦਮ ਸ਼੍ਰੀ ਅਵਾਰਡ ਦੇ ਦਿੱਤਾ।
ਪਰ ਕਿਸਾਨ ਅੰਦੋਲਨ ਦੋ ਹਜ਼ਾਰ ਸ਼ੁਰੂ ਹੋਇਆ ਸੀ, ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਖੁੱਲ੍ਹ ਕੇ ਸਾਹਮਣੇ ਕਿਉਂ ਨਹੀਂ ਆਇਆ?
ਕਿਉਂ ਨਹੀਂ ਮਾਨ ਸਾਹਿਬ ਨਾਲ ਗੱਲ ਕੀਤੀ, punjab ਦੇ ਮੁੱਖ ਮੰਤਰੀ ਨਾਲ ਉਸ ਟਾਈਮ? ਕਿਉਂ ਨਹੀਂ ਬੈਠ ਕੇ, ਜਿਹਦੀ ਦੌਰ ਚੱਲਦਾ ਚੰਡੀਗੜ੍ਹ ਦੇ ਵਿੱਚ, ਕਿਉਂ ਨਹੀਂ ਸੁਖਬੀਰ ਸਿੰਘ ਬਾਦਲ ਆਏ ਜਾਂ ਹੋਰ ਜਿਹੜੇ ਮੋਤਬਾਰ ਜਿਹੜੇ ਤੁਹਾਡੇ ਸਮੂਹ ਲੀਡਰਸ਼ਿਪ ਸੀ, ਸੀਨੀਅਰ ਲੀਡਰ ਸੀ, ਚਾਹੇ ਡਾਕਟਰ ਚੀਮਾ ਜੀ ਹੋਣ ਜਾਂ ਮਜੀਠੀਆ ਸਾਹਿਬ ਹੋਣ, ਕਿਉਂ ਨਹੀਂ ਖੁੱਲ੍ਹ ਕੇ ਸਾਹਮਣੇ ਆਇਆ? ਮਲੂਕਾ ਸਾਹਿਬ ਕਿਉਂ ਨਹੀਂ ਸਾਹਮਣੇ ਆਏ?
ਨਹੀਂ, ਉਹਨਾਂ ਨੇ ਉਹਨਾਂ ਨੇ ਆਪਣੇ ਤੌਰ 'ਤੇ ਜਿੰਨਾ ਜਿੰਨਾ ਕੁ ਉਹਨਾਂ ਦਾ ਬਣਦਾ ਸੀ ਉਹ ਤਾਂ ਉਸ ਟਾਈਮ ਕਰਦੇ ਰਹੇ ਆ, ਲੇਕਿਨ ਗੱਲ ਤਾਂ ਦੇਖੋ ਉਹ ਤਾਂ ਗੌਰਮੈਂਟ ਤੋਂ ਬਾਹਰ ਸੀ ਨਾ।
ਹੂੰ
ਗੌਰਮੈਂਟ ਜਿਹੜੀ ਆ ਸੈਂਟਰਲ ਗੌਰਮੈਂਟ ਸੀ।
ਨਹੀਂ, ਪਰ ਸਾਹਮਣੇ ਖੜੇ punjab ਸਰਕਾਰ ਨਾਲ ਮੋਢੇ ਖੜਾ ਹੋ ਸਕਦੇ ਸੀ, ਗੱਲ ਕਰ ਸਕਦੇ ਸੀ।
ਮੇਰੀ ਮੇਰੀ ਬੇਨਤੀ ਤਾਂ ਸੁਣੋ ਨਾ, ਸੈਂਟਰਲ ਗੌਰਮੈਂਟ ਦੇ ਕੇਂਦਰੀ ਪ੍ਰਤੀਨਿਧ ਕਰਨ ਵਾਲੇ ਮੰਤਰੀ ਆ ਰਹੇ ਆ, ਸਟੇਟ ਗੌਰਮੈਂਟ ਵੱਲੋਂ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ, ਇਹਨਾਂ ਦੇ ਤਾਂ ਦੇਖੋ ਜਿਹੜਾ ਮੌਜੂਦਾ ਸਰਕਾਰ ਹੁੰਦੀ ਨਾ ਉਹੀ ਕਰਦੀ ਹੈ।
ਹੂੰ ਹੂੰ ਜੀ ਭਗਵੰਤ ਸਿੰਘ ਮਾਨ ਬੈਠ, ਹਾਂ ਬਿਲਕੁਲ ਬੈਠ, ਜੀ ਜੀ ਹੂੰ ਹੂੰ
ਜਿੱਥੇ ਤੱਕ ਉਹਨਾਂ ਦਾ ਸੀਗਾ ਉਹ ਕਰਦੇ ਰਹੇ।
ਪਰ ਦਾਨਾ ਸਾਹਿਬ, ਮੈਂ ਦਾਨਾ ਸਾਹਿਬ ਤੁਹਾਡੀ ਤੁਹਾਡਾ ਤੁਹਾਡਾ ਮੈਂ ਮੈਂ ਤੁਹਾਡੀ ਤੁਹਾਡੀ ਅੰਦਰਲੀ ਗੱਲ ਮੈਂ ਸਮਝਦਾ, ਠੀਕ ਹੈ।
ਮੇਰੀ ਮੇਰੀ ਬੇਨਤੀ ਮੇਰੀ ਬੇਨਤੀ
ਤੁਸੀਂ ਉੱਨੀ ਸੌ ਅੱਸੀ ਤੋਂ ਇਸ ਪਾਰਟੀ ਨਾਲ ਐਜ਼ ਏ ਵਫਾਦਾਰ, ਚਾਹੇ ਸਿਪਾਹੀ ਕਹਿ ਲਓ, ਚਾਹੇ ਉਹਨਾਂ ਦਾ ਬੇਟਾ ਸਮਝ ਲਓ, ਤੁਸੀਂ ਬਿਲਕੁਲ ਜ਼ਮੀਨੀ ਸਤਰ ਤੋਂ ਕੰਮ ਕੀਤਾ, ਹੱਕਾਂ ਦੀ ਲੜਾਈ ਵੀ ਲੜੀ ਆ, ਹਰ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਵਾਸਤੇ ਵੀ, ਲੀਡਰਾਂ ਵਾਸਤੇ ਵੀ ਤੁਸੀਂ ਬਿਲਕੁਲ ਧਰਨੇ ਵੀ ਲਗਾਏ ਆ, ਆਪਣੇ ਪਰਿਵਾਰ ਨੂੰ ਪਿੱਛੇ ਛੱਡ ਕੇ ਪੂਰਾ ਟਾਈਮ ਦਿੱਤਾ। ਲੇਕਿਨ ਇਸ ਵਕਤ ਗੱਲ ਮੁੱਦਾ ਉੱਠਦਾ ਸੀ, punjab ਦੇ ਕਿਸਾਨਾਂ ਦੀ ਗੱਲ ਕੀਤੀ ਜਾਂਦੀ, ਕੀ ਲੱਗਦਾ ਬਾਦਲ ਸਾਹਿਬ ਦੇ ਜਾਣ ਤੋਂ ਬਾਅਦ ਪਾਰਟੀ ਦੇ ਵਿੱਚ ਕਾਫੀ ਕੁਛ ਉਥਲ ਪੁਥਲ ਹੋਈ ਹੈ ਔਰ ਕਾਫੀ ਜਿਹੜੇ ਸੀਨੀਅਰ ਲੀਡਰ ਵੀ ਕਾਫੀ ਸੁਖਬੀਰ ਸਿੰਘ ਬਾਦਲ ਕੋਲ ਨਾਰਾਜ਼ ਰਹੇ?
ਮੈਂ ਇੱਕ ਗੱਲ ਤੁਹਾਨੂੰ ਦੱਸਾਂ ਪਹਿਲਾਂ, ਤੁਹਾਡਾ ਜਵਾਬ ਵੀ ਮੈਂ ਦਊਂਗਾ।
ਹੂੰ ਜੀ
ਉੱਨੀ ਸੌ ਅੱਸੀ ਦੇ ਵਿੱਚ ਜਦੋਂ ਮੈਂ ਅਕਾਲੀ ਦਲ ਨਾਲ ਐਫੀਲੇਟਡ ਹੋਇਆ,
ਜੀ
ਉਸ ਸਮੇਂ ਮਤਲਬ ਮੋਨੇ ਜਾਂ ਕਹਿ ਲਓ ਕੋਈ ਵਾਲਮੀਕਨ ਸਮਾਜ ਦੇ ਚੋਂ, ਵਾਲਮੀਕੀ ਭਾਈਚਾਰੇ ਚੋਂ ਜਾਂ ਹਿੰਦੂ ਭਾਈਚਾਰੇ ਚੋਂ ਅਸੀਂ ਇਕੱਲੇ ਹੁੰਦੇ ਸੀ।
ਬਿਲਕੁਲ ਜੀ ਜੀ
ਤਾਂ ਕਈ ਲੋਕ ਸਾਨੂੰ ਇਹ ਗੱਲ ਕਹਿੰਦੇ ਸੀ, ਯਾਰ ਇਹ ਚਾਰ ਕੁ ਘੋਨਿਆਂ ਨੇ, ਇਹ ਕਿੱਥੇ ਤੁਰੇ ਫਿਰਦੇ ਆ।
ਹੂੰ ਹੂੰ
ਪਰ ਅਸੀਂ ਹਟੇ ਤਾਂ ਨਹੀਂ।
ਬਿਲਕੁਲ।
ਅਸੀਂ ਜਿਹੜਾ ਸਮਾਜ ਕੇਵਲ ਤੇ ਕੇਵਲ ਕਾਂਗਰਸ ਤੋਂ ਇਲਾਵਾ ਉਹ ਕਿਸੇ ਨੂੰ ਨਾਂ ਹੀ ਨਹੀਂ ਸੀ ਲੈਂਦਾ, ਪੂਰੇ punjab ਦੇ ਅੰਦਰ ਵਾਲਮੀਕਨ ਸਮਾਜ ਜਿਹੜਾ ਵਾ ਉਹ ਕਾਂਗਰਸ ਦੀ ਜਿਹਨੂੰ ਕਹਿੰਦੇ ਸੀ ਪਾਕਟ ਵੋਟ ਆ।
ਪਾਕਟ, ਬਿਲਕੁਲ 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 ਸਹੀ ਹੈ।
ਮੈਂ ਪੂਰੇ punjab 'ਚ ਬਦਲਾਅ ਲਿਆਤਾ, ਪੂਰਾ punjab ਬਦਲਤਾ, ਸਾਰਾ ਅਕਾਲੀ ਦਲ ਨਾਲ ਜੋੜਤਾ।
ਹੂੰ ਹੂੰ ਹੂੰ
ਮੈਂ ਤਾਂ ਕੋਈ ਕਸਰ ਨਹੀਂ ਛੱਡੀ।
ਜੀ
ਵਫਾਦਾਰੀ ਮੇਰੀ ਇੱਕ ਨੇਚਰ ਆ ਕਿ ਜਿੱਥੇ ਤੁਸੀਂ ਰਹੋ ਉਹਦੇ ਵਫਾਦਾਰ ਰਹੋ।
ਬਿਲਕੁਲ।
ਜੇ ਹੁਣ ਮੈਂ ਅੱਜ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ ਵਾ ਤਾਂ ਮੇਰੀ ਜਿਹੜੀ ਵਫਾਦਾਰੀ, ਮੇਰੀ ਕਾਰਿਆਸ਼ੈਲੀ, ਮੇਰੀ ਜਿਹੜੀ ਮਿਹਨਤ ਸਾਰੀ ਦੀ ਸਾਰੀ ਉਹ ਆਮ ਆਦਮੀ ਪਾਰਟੀ ਨੂੰ ਸਮਰਪਿਤ ਹੋਊਗੀ। ਲੇਕਿਨ ਉਹ ਹੋਈ ਕਿਉਂ, ਮੇਰਾ ਹਿਰਦੇ ਪਰਿਵਰਤਨ ਹੋਇਆ ਕਿਉਂ, ਆਹ ਸਵਾਲ ਆ, ਇਹਦਾ ਜਵਾਬ ਮੈਂ ਦਊਂ ਜ਼ਰੂਰ ਤੁਹਾਨੂੰ।
ਹੂੰ ਹੋਇਆ ਕਿਉਂ? ਬਸ ਸਵਾਲ ਤਾਂ ਇਹੀ ਹੈ। ਹਾਂ, ਸਵਾਲ ਇਹ ਹੈ। ਹਾਂ ਬਿਲਕੁਲ ਬਿਲਕੁਲ ਬਿਲਕੁਲ
ਦੋ ਗੱਲਾਂ ਨੇ ਮੈਨੂੰ ਪ੍ਰਭਾਵਿਤ ਕੀਤਾ। ਅਸੀਂ ਲੋਕ ਸਾਰੇ ਜਿਹੜੇ ਆ ਉਹ ਮੰਨਦੇ ਪਰਮ ਪੂਜਨੀय ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਨੂੰ।
ਬਿਲਕੁਲ ਜੀ
ਪੰਜ ਹਜ਼ਾਰ ਸਾਲ ਦੀ ਜਿਹੜੀ ਗੁਲਾਮੀ ਆ ਪਰਮ ਪੂਜਨੀय ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਨੇ ਇੱਕ ਦਿਨ 'ਚ ਖਤਮ ਕਰਤੀ ਸੀ, ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ, ਜਦੋਂ ਸੰਵਿਧਾਨ ਦੀ ਰਚਨਾ ਔਰ ਉਹ ਲਾਗੂ ਹੋ ਕੇ ਪਹਿਲੀ ਵਾਰ ਹੋਇਆ ਇੱਕ ਦਿਨ 'ਚ।
ਜੀ ਬਿਲਕੁਲ। ਸੰਵਿਧਾਨ, ਜੀ ਬਿਲਕੁਲ। ਹੂੰ
ਔਰ ਉਹ ਤੁਸੀਂ ਦੇਖੋ, ਜਦੋਂ ਮੈਂ ਕਈ ਵਾਰੀ ਬੈਠਾ, ਸਾਡੇ ਨੈਸ਼ਨਲ ਕਨਵੀਨਰ ਨੇ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ, ਉਹ ਜਦੋਂ ਬੈਠੇ ਹੁੰਦੇ ਸੀ ਤਾਂ ਉਹਨਾਂ ਦੇ ਪਿੱਛੇ ਨਾ ਬਹੁਤ ਬੜੀ ਬਾਬਾ ਸਾਹਿਬ ਦੀ ਤਸਵੀਰ ਹੁੰਦੀ ਸੀ।
ਜੀ,
ਤਾਂ ਮੈਂ ਦੇਖਦਾ ਸੀ, ਮੈਂ ਕਿਹਾ ਯਾਰ ਦੇਖੋ ਕਮਾਲ ਆ ਬਈ, ਔਰ ਬਾਕੀ ਮੈਨੂੰ ਵੀ ਇੱਥੋਂ ਕੁਝ ਸਿੱਖਿਆ ਲੈਣੀ ਚਾਹੀਦੀ ਸੀ। ਮਤਲਬ ਇੱਦਾਂ ਮਨ ਕਿੱਦਾਂ ਬਦਲਿਆ। ਮੈਨੂੰ ਕਿਸੇ ਨੇ ਪ੍ਰੇਰਨਾ ਜਾਂ ਪ੍ਰੈਸ਼ਰਾਈਜ਼ ਨਹੀਂ ਕੀਤਾ ਕੋਈ, ਨਾ ਮੈਨੂੰ ਮੈਂ ਕਿਸੇ ਤੋਂ ਦੁਖੀ ਹੋ ਕੇ ਗਿਆ, ਮੈਂ ਆਪਣੀ ਖੁਸ਼ੀ ਨਾਲ ਆਪਣੀ ਆਤਮਾ ਨਾਲ ਮਤਲਬ ਸਵਾਲ ਜਵਾਬ ਕਰਕੇ ਗਿਆ। ਉਸ ਤੋਂ ਬਾਅਦ ਦੂਸਰਾ ਸੀ ਪੰਜਾਬ ਦੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ, ਜਿਨ੍ਹਾਂ ਨੂੰ ਮੈਂ ਬੜਾ ਨਜ਼ਦੀਕ ਤੋਂ ਹੁਣ ਨਜ਼ਦੀਕ ਹੋ ਕੇ ਦੇਖਿਆ ਜਦੋਂ, ਤਾਂ ਉਹਨਾਂ ਦਾ ਦਰਦ ਦੇਖਿਆ ਦਲਿਤ ਸਮਾਜ ਲਈ, ਗਰੀਬਾਂ ਲਈ, ਉਹਨੇ ਵੀ ਮੈਨੂੰ ਬਹੁਤ ਪ੍ਰਭਾਵਿਤ ਕੀਤਾ। ਇੱਕ ਮੈਂ ਹੋਰ ਗੱਲ ਤੋਂ ਵੀ ਪ੍ਰਭਾਵਿਤ ਹੋਇਆ ਕਿ ਯਾਰ ਪੰਜਾਬ ਦੇ ਜਿੰਨੇ ਵੀ ਮੁੱਖ ਮੰਤਰੀ ਬਣਦੇ ਨੇ, ਉਹ ਪਹਿਲਾਂ ਹੀ ਆਪਣੀ ਫੋਟੋ ਬੜੀ ਸਤਿਕਾਰ ਨਾਲ ਸਰਕਾਰੀ ਅਦਾਰਿਆਂ 'ਚ ਲਵਾਉਂਦੇ ਆ, ਪਰ ਇਹਨਾਂ ਨੇ ਤਾਂ ਨਹੀਂ ਲਾਈ।
ਬਿਲਕੁਲ।
ਇਹਨਾਂ ਨੇ ਬਾਬਾ ਸਾਹਿਬ ਦੀ ਤਸਵੀਰ ਲਗਾਈ, ਭਗਤ ਸਿੰਘ ਜੀ ਦੀ ਤਸਵੀਰ ਲਵਾਈ
ਅੰਬੇਦਕਰ ਬਾਬਾ ਬਾਬਾ ਸਾਹਿਬ ਜੀ, ਭਗਤ ਸਿੰਘ ਜੀ, ਬਿਲਕੁਲ। ਔਰ ਹੁਕਮ ਆਦੇਸ਼ ਵੀ ਜਾਰੀ ਕੀਤੇ ਹਰ ਸਰਕਾਰੀ ਸਕੂਲਾਂ ਦੇ ਵਿੱਚ ਜਾਂ ਬਿਲਕੁਲ ਬਿਲਕੁਲ ਬਿਲਕੁਲ
ਸਾਰੀ ਜਗ੍ਹਾ, ਠੀਕ ਹੈ। ਇੱਕ ਇਹ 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 ਮੈਨੂੰ ਅੰਦਰੋਂ ਅੰਦਰੋਂ ਕਿੱਦਾਂ ਚੇਂਜ ਹੋ ਰਿਹਾ ਸੀ, ਮੈਂ ਮੈਂ ਸਲੋਲੀ ਅੰਦਰੋਂ ਅੰਦਰੋਂ ਚੇਂਜ ਹੋਇਆ।
ਬਿਲਕੁਲ। ਹੂੰ
ਉਸ ਤੋਂ ਬਾਅਦ ਦੋ ਮੁੱਦੇ ਹੋਰ ਨੇ ਜਿਹਨੇ ਮੈਨੂੰ ਬਿਲਕੁਲ ਹੀ ਅਲੱਗ ਥਲੱਗ ਕਰ ਦਿੱਤਾ। ਇੱਕ ਮੁੱਦਾ ਸੀ ਪੰਜਾਬ ਦਾ ਨੌਜਵਾਨ ਜਿਹੜਾ ਵਾ, ਉਹ ਪੜ੍ਹ ਲਿਖ ਕੇ ਬਾਹਰ ਭੱਜ ਰਿਹਾ ਸੀਗਾ, ਬਾਹਰ ਜਾ ਰਿਹਾ ਸੀ ਕਿਉਂਕਿ ਨੌਕਰੀ ਨਹੀਂ ਮਿਲ ਰਹੀ ਸੀ। ਪਰ ਮਾਣਯੋਗ ਸੀਐਮ ਸਾਹਿਬ ਨੇ, ਮਾਨ ਸਾਹਿਬ ਨੇ, ਮੈਂ ਜਦੋਂ ਟੀਵੀ ਤੇ ਦੇਖਦਾ ਸੀ, ਸੋਸ਼ਲ ਮੀਡੀਆ ਤੇ ਦੇਖਦਾ ਸੀ, ਤਾਂ ਮਾਨ ਸਾਹਿਬ ਜਦੋਂ ਨਿਯੁਕਤੀ ਪੱਤਰ ਦਿੰਦੇ ਸੀ ਤਾਂ ਇਹ ਪੁੱਛਦੇ ਹੁੰਦੇ ਸੀ, ਬੇਟਾ ਕਿਸੇ ਐਮਐਲਏ ਦੀ ਸਿਫਾਰਸ਼ ਤਾਂ ਨਹੀਂ ਹੈ, ਕਿਸੇ ਐਮਪੀ ਦੀ, ਕਿਸੇ ਮੰਤਰੀ ਦੀ, ਕਿਸੇ ਨੂੰ ਪੈਸੇ ਤਾਂ ਨਹੀਂ ਪੁੱਤ ਦਿੱਤੇ? ਤਾਂ ਜਦੋਂ ਬੱਚਾ ਇਹ ਕਹਿੰਦਾ ਹੁੰਦਾ ਸੀ ਨਾ, ਬੇਟਾ ਜਾਂ ਬੇਟੀ, ਕਿ ਨਹੀਂ ਜੀ ਸੀਐਮ ਸਾਹਿਬ ਅਸੀਂ ਤਾਂ ਆਪਣੀ ਮਿਹਨਤ ਨਾਲ, ਸਾਨੂੰ ਤਾਂ ਪਤਾ ਹੀ ਹੋਣ ਲੱਗਾ ਕਿ ਬਿਨਾਂ ਸਿਫਾਰਸ਼ ਤੋਂ ਵੀ ਨਿਯੁਕਤੀਆਂ ਮਿਲਦੀਆਂ, ਨੌਕਰੀਆਂ ਮਿਲਦੀਆਂ।
ਹਾਂ, ਨੌਕਰੀ ਮਿਲਦੀ
ਤੇ ਮੈਂ ਬੜਾ ਹੱਸਦਾ ਹੁੰਦਾ ਸੀ, ਚਾਹੇ ਮੈਂ ਨਾਲ ਨਹੀਂ ਸੀ, ਪਰ ਮੇਰੀ ਆਤਮਾ ਮੈਨੂੰ ਕਹਿੰਦੀ ਸੀ ਵੀ ਹਾਂ ਕਿਆ ਬਾਤ ਹੈ ਯਾਰ।
ਇਸ ਕਰਕੇ।
ਫਿਰ ਉਸ ਤੋਂ ਬਾਅਦ ਅਗਲੀ next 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 ਸੀ, ਉਹ ਸੀ ਸਾਡੀ ਜਵਾਨੀ ਜਿਹੜੀ ਆ ਨਸ਼ੇ ਨਾਲ ਗ੍ਰਸਤ ਹੋ ਰਹੀ ਸੀ।
ਹੂੰ
ਸੀਐਮ ਸਾਹਿਬ ਨੇ ਇੱਕ ਮੀਟਿੰਗ ਬੁਲਾਈ ਡੀਜੀਪੀ ਸਾਹਿਬ ਨੂੰ, ਜਿਹਦੇ 'ਚ ਏਡੀਜੀਪੀ ਸਾਰੇ, ਮਤਲਬ ਪੁਲਿਸ ਕਮਿਸ਼ਨਰ, ਡੀਆਈਜੀ, ਐਸਐਸਪੀ ਸਾਰੇ, ਉਹ ਬੁਲਾ ਕੇ ਉਹਨਾਂ ਨੇ ਸਿੱਧਾ ਆਦੇਸ਼ ਦਿੱਤਾ ਕਿ ਜਿਸ ਵੀ ਏਰੀਏ 'ਚ, ਜਿਸ ਉਸ ਜ਼ਿਲ੍ਹੇ 'ਚ ਜਿੱਥੇ ਦਾ ਐਸਐਸਪੀ, ਉੱਥੇ ਦੇ ਵਿੱਚ ਕੋਈ ਪੁਲਿਸ ਵਾਲੇ ਨਾਲ ਕੋਈ ਅਟੈਚਮੈਂਟ ਚਿੱਟਾ ਵੇਚਣ ਵਾਲੇ ਦੀ ਮਿਲੀ ਭਗਤ ਪਾਈ ਗਈ, ਉੱਥੇ ਦਾ ਐਸਐਸਪੀ, ਉਸ ਏਰੀਏ ਦਾ ਐਸਐਚਓ ਜਾਂ ਚੌਂਕੀ ਇੰਚਾਰਜ, ਉਹ ਸਾਰੇ ਦੇ ਸਾਰੇ ਦੇ ਖਿਲਾਫ ਜਿਹੜੀ ਆ ਉਹ ਕਾਨੂੰਨੀ ਕਾਰਵਾਈ ਹੋਊਗੀ।
ਬਿਲਕੁਲ ਬਿਲਕੁਲ। ਮਿਲੀ ਮਿਲੀ ਭਗਤ ਮਿਲ ਗਈ ਉਹ ਤਾਂ ਹਾਂ ਕਰ ਕਮਿਸ਼ਨਰ, ਹਾਂ ਬਿਲਕੁਲ ਬਿਲਕੁਲ। ਕਾਨੂੰਨੀ ਆ, ਬਿਲਕੁਲ ਸਸਪੈਂਡ ਕੀਤਾ ਜਾਊਗਾ।
ਅੱਗੇ ਨੰਬਰ ਦੋ, ਪਿਛਲੇ ਦਿਨ ਤੁਸੀਂ ਦੇਖਿਆ ਹੋਣਾ, ਉਹ ਸੀ ਡੀਜੀਪੀ ਸਾਹਿਬ ਗੌਰਵ ਯਾਦਵ ਜੀ ਨੇ ਤਿਰਾਸੀ ਕਰੋੜ ਦਾ ਚਿੱਟਾ ਤੇ ਸਾਰੀਆਂ ਜਿੰਨੀਆਂ ਫੜੀਆਂ ਨਸ਼ੀਲੀ ਦਵਾਈਆਂ ਵਾ ਉਹਨਾਂ ਨੂੰ ਸਾੜਿਆ।
ਚਿੱਟਾ, ਬਿਲਕੁਲ ਜੀ, ਬਿਲਕੁਲ ਨਸ਼ਟ ਵਾਲਿਆ, ਬਿਲਕੁਲ ਬਿਲਕੁਲ।
ਲੁਧਿਆਣੇ ਦੇ ਅੰਦਰ ਮਾਣਯੋਗ ਪੁਲਿਸ ਕਮਿਸ਼ਨਰ ਕੁਲਦੀਪ ਚਾਹਲ ਸਾਹਿਬ ਨੇ ਇੱਕ ਸਬ ਕਮੇਟੀ ਬਣਾਤੀ, ਜਿਹਨੇ ਜਿਹਨੂੰ ਕਹਿਤਾ ਕਿ ਤੁਸੀਂ ਪੂਰਾ ਲੁਧਿਆਣੇ 'ਚ ਛਾਣ ਮਾਰੋ, ਜਿੱਥੇ ਤੁਹਾਨੂੰ ਕੋਈ ਨਸ਼ੀਲੀ ਦਵਾਈਆਂ ਵਾਲਾ ਚਿੱਟਾ ਵੇਚਦਾ ਮਿਲਦਾ, ਉਹਦਾ ਜੀਣਾ ਹਰਾਮ ਕਰ ਦਿਓ।
ਹੂੰ ਹੂੰ ਬਿਲਕੁਲ।
ਠੀਕ ਹੈ ਜੀ। ਉੱਥੇ ਨਸ਼ੀਲੀਆਂ ਦਵਾਈਆਂ ਵੀ ਸਾੜੀਆਂ, ਚਿੱਟਾ ਵੀ ਸਾੜਿਆ। ਇਹ ਚੀਜ਼ਾਂ ਨੇ ਨਾ ਪ੍ਰਭਾਵਿਤ ਕੀਤਾ ਕਿ ਜੇਕਰ ਯਾਰ ਜਿਹੜਾ ਇਨਸਾਨ ਪ੍ਰੈਕਟੀਕਲ ਕੰਮ ਕਰ ਰਿਹਾ ਤਾਂ ਆਪਾਂ ਫਿਰ ਉਹਦਾ ਸਾਥ ਕਿਉਂ ਨਾ ਦਈਏ ਵੀ। ਨੰਬਰ ਇੱਕ। ਦੂਸਰੀ ਗੱਲ, ਇਹ ਪੰਜਾਬ ਦੀ ਜਿਹੜੀ ਪੁਲਿਸ ਆ, ਮੈਂ ਇਹਨੂੰ ਸਿਰ ਝੁਕਾਨਾ, ਇਹ ਉਹ ਪੁਲਿਸ ਆ ਜਿਹਨੇ ਬਾਰਾਂ ਸਾਲ ਦਾ ਅੱਤਵਾਦ, ਲੋਕ ਕਹਿੰਦੇ ਸੀ ਅੱਤਵਾਦ ਖਤਮ ਨਹੀਂ ਹੋ ਸਕਦਾ, ਪਰ ਇਸ ਪੰਜਾਬ ਪੁਲਿਸ ਨੇ ਅੱਤਵਾਦ ਖਤਮ ਕਰਕੇ ਰੱਖਤਾ।
ਬਿਲਕੁਲ ਬਿਲਕੁਲ, ਖਤਮ ਕੀਤਾ।
ਕੋਈ ਛੇ ਵਜੇ ਮੇਰਾ ਹਿੰਦੂ ਭਰਾ, ਛੇ ਵਜੇ ਮੇਰਾ ਵਪਾਰੀ ਭਰਾ, ਉਹ ਘਰ ਬਾਹਰੋਂ ਨਹੀਂ ਸੀ ਨਿਕਲਦਾ। ਅੱਜ ਸ਼ਾਨ ਦੇ ਨਾਲ ਇੱਕ ਵਜੇ, ਦੋ ਵਜੇ ਪੂਰਾ ਪਰਿਵਾਰ।
ਦੋ ਵਜੇ, ਬਿਲਕੁਲ ਬਿਲਕੁਲ।
ਇਹ ਚੀਜ਼ਾਂ ਨੇ ਮੈਨੂੰ ਕੋਈ ਕਿਸੇ ਨੇ ਸਪੈਸ਼ਲ ਕਿਹਾ ਥੋੜ੍ਹਾ, ਮੇਰੇ ਅੰਦਰੋਂ ਸਵਾਲਾਂ ਨੇ ਮੈਨੂੰ ਹਾਲਾਤ ਬਣਾਏ, ਮੇਰੇ ਅੰਦਰ ਸਵਾਲ ਪੈਦਾ ਕੀਤੇ। ਤਾਂ ਫਿਰ ਮੈਨੂੰ ਮਹਿਸੂਸ ਹੋਇਆ ਕਿ ਜੇਕਰ ਯਾਰ ਜਿਹੜੇ ਲੋਕ ਕੁਝ ਬਦਲਣਾ ਚਾਹੁੰਦੇ ਆ ਪੰਜਾਬ ਨੂੰ, ਪੰਜਾਬ ਦੀ ਸਭਿਅਤਾ ਤੇ ਸੰਸਕ੍ਰਿਤੀ ਨੂੰ ਬਣਾਏ ਰੱਖਣਾ ਚਾਹੁੰਦੇ ਆ, ਭ੍ਰਸ਼ਟਾਚਾਰ ਮੁਕਤ ਪ੍ਰਸ਼ਾਸਨ ਦੇਣਾ ਚਾਹੁੰਦੇ ਆ, ਚਿੱਟੇ ਤੋਂ ਪੰਜਾਬ ਦੀ ਜਵਾਨੀ ਨੂੰ ਬਚਾਉਣਾ ਚਾਹੁੰਦੇ ਆ, ਸਕੂਲਾਂ ਦੀ ਹਾਲਤ, ਸਰਕਾਰੀ ਸਕੂਲਾਂ ਦੀ ਹਾਲਤ ਜਾ ਕੇ ਦੇਖੋ ਕਿੰਨੀ ਖੂਬਸੂਰਤ ਆ। ਗਰੀਬ ਦਾ ਬੱਚਾ ਉਹ ਐਡਮਿਸ਼ਨ ਲੈਣ ਦਾ ਕਿਤੇ ਸੋਚ ਸਕਦਾ ਸੀ? ਅੱਜ ਅਮੀਰਾਂ ਦੇ ਬੱਚੇ ਵੀ ਸਰਕਾਰੀ ਸਕੂਲਾਂ ਦੇ ਵਿੱਚ ਜਾ ਰਹੇ। ਨਾਲ ਦੀ ਨਾਲ ਮੈਂ ਸੀਐਮ ਸਾਹਿਬ ਨੂੰ ਇਹ ਵੀ ਬੇਨਤੀ ਕੀਤੀ, ਮੈਂ ਵੀ ਕਹੂੰਗਾ ਕਿ ਜਿਹੜੇ ਸਾਡੇ ਟੀਚਰ ਆ ਉਹਨਾਂ ਦੇ ਬੱਚੇ ਜਿਹੜੇ ਹੁਣ ਸਰਕਾਰੀ ਸਕੂਲਾਂ 'ਚ ਪੜ੍ਹਨ, ਸਾਡੇ ਜਿਹੜੇ ਅਫਸਰ ਆਈਏਐਸ ਆਈਪੀਐਸ ਅਫਸਰ ਨੇ ਉਹਨਾਂ ਦੇ ਬੱਚੇ ਵੀ ਸਰਕਾਰੀ ਸਕੂਲਾਂ 'ਚ ਪੜ੍ਹਨ, ਤਾਂ ਕਿ ਉਹਨਾਂ ਨੂੰ ਉਹਨਾਂ ਦਾ ਟੈਲੀ ਹੋਵੇ ਕਿ ਯਾਰ ਇਹਨਾਂ ਦੇ ਬੱਚੇ ਪੜ੍ਹ ਸਕਦੇ ਆ ਤੇ ਫਿਰ ਆਮ ਦੇ ਵੀ ਪੜ੍ਹਨ ਬਈ, ਕਿਉਂਕਿ ਜਿੰਨੇ ਟੀਚਰ ਨੇ ਉਹਨਾਂ ਦੇ ਸਾਰਿਆਂ ਦੇ ਬੱਚੇ ਤਾਂ ਪੜ੍ਹਦੇ ਆ ਕਨਵੈਂਟ ਸਕੂਲਾਂ 'ਚ, ਜਿੰਨੇ ਸਾਡੇ ਆਈਏਐਸ ਨੇ, ਆਈਪੀਐਸ ਨੇ, ਉਹਨਾਂ ਦੇ ਬੱਚੇ ਤਾਂ ਪੜ੍ਹਦੇ ਆ ਕਨਵੈਂਟ ਸਕੂਲਾਂ 'ਚ, ਤੇ ਉਹ ਕਿੱਥੇ ਕਿੱਥੇ ਮਤਲਬ ਫਿਰ ਆਮ ਆਦਮੀ ਜਿਹੜਾ ਉਹ ਪੜ੍ਹਾਊਗਾ?
ਤੇ ਆਮ, ਬਿਲਕੁਲ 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 ਜੀ। ਉਹਦਾ ਸਵਾਲ ਹਮੇਸ਼ਾ ਉੱਠਦੇ, ਉਹਦਾ ਸਵਾਲ ਹਮੇਸ਼ਾ ਉੱਠਦਾ। ਬਿਲਕੁਲ ਬਿਲਕੁਲ।
ਉਹ ਵੀ ਚੇਂਜਿੰਗਸ ਲਿਆਵਾਂਗੇ, ਬਹੁਤ ਵੱਡੀਆਂ ਚੇਂਜਿੰਗ ਜਿਹੜੀਆਂ ਮਾਨਯੋਗ ਸੀਐਮ ਸਾਹਿਬ ਲੈ ਕੇ ਆ ਰਹੇ ਨੇ। ਮੇਰੀ ਜਦੋਂ ਉਹਨਾਂ ਨਾਲ ਚਰਚਾ ਹੋਈ, ਮੈਂ ਇੱਕ ਗੱਲ ਕਹਿ ਕੇ ਆਪਣੇ ਸ਼ਬਦਾਂ ਨੂੰ ਬਣਾਉਂਗਾ, ਤੁਸੀਂ ਕੁਐਸਚਨ ਕਰਿਓ। ਜਦੋਂ ਮੈਂ ਉਹਨਾਂ ਨਾਲ ਬੈਠਾ, ਬੱਤੀ ਮਿੰਟ ਉਹਨਾਂ ਨੇ ਆਪਣੇ ਪਰਿਵਾਰ ਨਾਲ ਮੇਰੇ ਪਰਿਵਾਰ ਨੂੰ ਬਿਠਾਇਆ, ਤਾਂ ਉਹਨਾਂ ਨੇ ਕਿਹਾ ਕਿ ਦਾਨਾ ਸਾਹਿਬ ਮੈਨੂੰ ਤੁਹਾਡੇ ਵਰਗੇ ਲੋਕ ਚਾਹੀਦੇ ਆ ਜਿਨ੍ਹਾਂ ਦਾ ਚੁਤਾਲੀ ਸਾਲ ਦਾ ਜੀਵਨ ਆ ਸੰਘਰਸ਼ਮय ਰਿਹਾ, ਔਰ ਮੈਂ ਵੀ ਗਰਾਸ ਰੂਟ ਦਾ ਕਾਰਿਆਕਰਤਾ, ਤੁਸੀਂ ਵੀ ਗਰਾਸ ਰੂਟ ਦੇ ਕਾਰਿਆਕਰਤਾ।
ਬਿਲਕੁਲ ਬਿਲਕੁਲ।
ਉਹਨਾਂ ਨੇ ਦਲਿਤ ਸਮਾਜ ਦੀ ਜਿਹੜੀ ਮਾਂ ਵਾ ਉਹਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਦਾਨਾ ਸਾਹਿਬ ਜਦੋਂ ਮੇਰੀ ਮਾਂ ਸਵੇਰੇ ਟੋਕਰਾ ਲੈ ਕੇ ਜਾਂਦੀ ਨਾ, ਤੇ ਆਹ ਉਹਦਾ ਤਾਲੂਆ ਜਿਹੜਾ ਵਾ ਉਹ ਪਿਲ ਪਿਲ ਕਰਦਾ ਹੁੰਦਾ। ਸਵੇਰੇ ਉਹ ਜਾਂਦੀ ਪੱਠੇ ਲੈਣ ਲਈ, ਫਿਰ ਸ਼ਾਮ ਨੂੰ ਵਿਚਾਰੀ ਫਿਰ ਕੀ ਦੇਖਦੀ ਆ, ਫਿਰ ਕੁਛ ਲੈਣ ਜਾਂਦੀ, ਸ਼ਾਮ ਨੂੰ ਫਿਰ ਕੁਛ ਲੈ ਕੇ ਆਉਂਦੀ, ਤਿੰਨ ਤਿੰਨ ਵਾਰੀ ਉਹਨੂੰ ਜਾਣਾ ਪੈਂਦਾ ਖੇਤਾਂ 'ਚ, ਤੇ ਉਹਦਾ ਇੱਥੋਂ ਪਿਲ ਪਿਲ ਕਰਦਾ।
ਦਾਨਵ ਸਾਹਿਬ ਮੇਰਾ ਸਾਥ ਦਿਓ, ਆਪਾਂ ਸਾਰੇ ਰਲ ਕੇ ਪੰਜਾਬ ਦੀ ਉਸ ਮਾਂ ਦੇ ਸਿਰ ਤੋਂ ਟੋਕਰੀ ਲਾਹੀਏ, ਉਸ ਮਾਂ ਦੇ ਸਿਰ ਦੇ ਉੱਤੋਂ ਉਹ ਐਡਾ ਭਾਰ ਜਿਹੜਾ ਪਿਆ ਉਹਦਾ ਤਾਲੂਆ ਤੇ ਪਿਲ ਪਿਲ ਕਰਦਾ, ਉਹ ਵੀ ਕਿਤੇ ਰਾਹਤ ਫੀਲ ਕਰੇ। ਇਸ ਲਈ ਮੇਰਾ ਮੈਂ ਉਹਨਾਂ ਦਾ ਸਾਥ ਦਿੱਤਾ।
ਬਿਲਕੁਲ, ਮੈਂ ਤੁਹਾਨੂੰ ਪਹਿਲੀ ਗੱਲ, ਤੁਸੀਂ ਉੱਨੀ ਸੌ ਅੱਸੀ ਕਾਫੀ ਮਿਹਨਤ ਕੀਤੀ ਹੈ, ਮੈਂ ਤੁਹਾਡਾ ਦਰਦ ਵੀ ਸਮਝਦਾ। ਦਰਦ ਕੋਈ ਦੇਖੋ, ਨੋ ਡਾਊਟ ਵੀ ਤੁਹਾਡਾ ਦਰਦ ਸੀ ਵੀ ਨੌ ਪੰਜਾਬ ਦੀ ਨੌਜਵਾਨੀ ਬਚਾ ਲਈਏ, ਲੁਧਿਆਣਾ ਸ਼ਹਿਰ ਜਾਂ ਪੰਜਾਬ ਦੇ ਉਸ ਲਾਅ ਐਂਡ ਆਰਡਰਸ ਜਿਹੜੀ ਚੱਲ ਰਹੀ ਉਹਨੂੰ ਮੇਨਟੇਨ ਕਰ ਲਈ। ਬਿਲਕੁਲ, ਭਾਵੇਂ ਡੀ ਜੀ ਪੀ ਦੇ ਆਰਡਰ ਸਖਤ ਹੋਏ ਆ, ਚਾਹੇ ਲੁਧਿਆਣਾ ਦੀ ਗੱਲ ਕੀਤੀ ਜਾਂਦੀ ਹੈ, ਚਾਹੇ ਪੰਜਾਬ ਦੀ ਗੱਲ ਕੀਤੀ ਹੈ, ਮਾਨ ਸਾਹਿਬ ਨੇ ਸਖਤ ਆਰਡਰ ਵੀ ਕੀਤੇ ਆ, ਲੇਕਿਨ ਕਿਤੇ ਨਾ ਕਿਤੇ ਹਜੇ ਵੀ ਵਿਰੋਧੀ ਪਾਰਟੀਆਂ ਹਜੇ ਵੀ ਕਹਿੰਦੀਆਂ ਵੀ ਢਾਈ ਸਾਲ ਦੇ ਵਿੱਚ ਮਾਨ ਸਰਕਾਰ ਨੇ ਕੀਤਾ ਕੀ ਹੈ?
ਸਾਰਾ ਕੁਝ ਤਾਂ ਕਰਤਾ। ਕਿਹੜੀ ਚੀਜ਼ ਆ? ਕੀ ਆਪਾਂ ਇਹ ਸੋਚ ਸਕਦੇ ਸੀ ਕਿ ਇੱਕ ਬੰਦਾ ਘਰੇ ਬੈਠਾ ਇਹ ਸੋਚੂਗਾ ਕਿ ਮੈਨੂੰ ਤਾਂ ਬਿੱਲ ਹੀ ਨਹੀਂ ਆਣਾ ਬਈ? ਇਹਦਾ ਮਤਲਬ ਸਰਕਾਰ ਦੇ ਕੋਲ ਕੇਂਦਰ ਜਿਹੜੀ ਆ ਉਹ ਅਜੇ ਮਦਦ ਨਹੀਂ ਕਰ ਰਹੀ, ਪਰ ਬਿੱਲ ਤਾਂ ਆਉਣਾ ਬੰਦ ਹੋ ਗਏ ਨਾ, ਨੌਕਰੀਆਂ ਤਾਂ ਮਿਲਣੀਆਂ ਸ਼ੁਰੂ ਹੋ ਗਈਆਂ ਨਾ, ਭ੍ਰਸ਼ਟਾਚਾਰ ਤਾਂ ਮੁਕਤ ਪ੍ਰਸ਼ਾਸਨ ਦੇ ਦਿੱਤਾ ਨਾ। ਹੁਣ ਘੱਟੋ ਘੱਟ ਡਰ ਖੌਫ ਤਾਂ ਹੈਗਾ। ਮੈਂ ਪੂਰੀ ਤਰ੍ਹਾਂ ਹੱਥ ਨਹੀਂ ਫੇਰ ਰਿਹਾ, ਮੈਂ ਕਹਿੰਦਾ ਹੋਊਗਾ, ਲੇਕਿਨ ਦਿਮਾਗ ਤੇ ਟੈਨਸ਼ਨ ਤਾਂ ਹੈਗੀ ਹੈ ਨਾ ਕਿ ਜੇ ਕਿਸੇ ਨੇ ਟੂੰ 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 ਕਰਕੇ ਮਿਲਾ ਕੇ ਐਪ 'ਚ ਪਾਤਾ, ਉੱਤੋਂ ਆਉਂਦੇ ਸਿੱਧੇ ਆਰਡਰ ਹੈ ਨਾ, ਡਰ ਖੌਫ, ਦਿਮਾਗ ਤੇ ਟੈਨਸ਼ਨ ਤਾਂ ਹੈ ਨਾ।
ਡਰ ਹੋਊਗਾ। ਹੂੰ ਠੀਕ ਹੈ, ਬਿਲਕੁਲ
ਨੰਬਰ ਦੋ, ਪੁਲਿਸ ਤੇ ਟੈਨਸ਼ਨ ਪਾਤੀ ਨਾ ਸੀਐਮ ਸਾਹਿਬ ਨੇ ਕਿ ਜੇਕਰ ਕਿਸੇ ਦੇ ਜ਼ਿਲ੍ਹੇ ਦੇ ਅੰਦਰ ਜੇ ਐਸਐਚਓ ਦੇ ਏਰੀਏ ਦੇ ਅੰਦਰ ਮਿਲੀ ਭਗਤ ਪਾਈ ਗਈ ਤਾਂ ਮੈਨੂੰ ਟੰਗ ਕੇ ਰੱਖ ਦੂੰਗਾ, ਤੇ ਫਿਰ ਇਹ ਖੌਫ ਹੀ ਹੁੰਦਾ ਯਾਰ।
ਮਿਲੀ ਭੁਗਤ ਹੋ ਗਈ। ਹਾਂ,
ਸੀਐਮ ਸਾਹਿਬ ਨੇ ਤਾਂ ਮਤਲਬ ਦਿਖਾਤਾ ਨਾ ਵੀ ਮੈਂ ਪੰਜਾਬ ਦੇ ਲਈ ਆ, ਇਹ ਚੀਜ਼ ਆ। ਤਾਂ ਇਹ ਚੀਜ਼ ਜਿਹੜੀ ਹੈ ਲੋਕਾਂ ਨੂੰ ਹੁਣ ਨਹੀਂ ਦਿਖੀ, ਲੋਕਾਂ ਨੂੰ ਨਹੀਂ ਸਮਝ ਆ ਰਹੀ, ਹੁਣ ਅਸੀਂ ਸਮਝਾਵਾਂਗੇ। ਅਸੀਂ ਗਰਾਸ ਰੂਟ ਤੇ ਇਸ ਲੋਕਾਂ ਨੂੰ ਦੱਸਾਂਗੇ ਵੀ ਆਹ ਚੀਜ਼ਾਂ ਤੁਹਾਨੂੰ ਸਮਝ ਜਿਹੜੀਆਂ ਨਹੀਂ ਆਈਆਂ ਤਾਂ ਤੁਸੀਂ ਉਦੋਂ ਹੁਣ ਤੋਂ ਧਿਆਨ ਰੱਖਣਾ ਸ਼ੁਰੂ ਕਰੋ।
ਤੁਸੀਂ
ਫਿਰ
ਤੁਸੀਂ ਜਦੋਂ ਸ਼੍ਰੋਮਣੀ ਅਕਾਲੀ ਦਲ ਪਾਰਟੀ ਛੱਡੀ ਜਾਂ ਆਮ ਆਦਮੀ ਪਾਰਟੀ ਛੱਡੀ, ਤੁਸੀਂ ਕਿਸੇ ਵੀ ਸ਼੍ਰੋਮਣੀ ਅਕਾਲੀ ਦੇ ਪੁਰਾਣੇ ਲੀਡਰਾਂ ਨਾਲ ਤੁਹਾਡੀ ਗੱਲਬਾਤ ਹੋਈ ਸੀ ਵੀ ਮੈਂ ਛੱਡਣ ਲੱਗਾ ਪਾਰਟੀ ਜਾਂ ਮੈਂ ਜੋ ਕਿਸੇ ਨੇ ਗੱਲ ਕਿਸੇ ਨੇ ਗੱਲ ਨਹੀਂ ਹੋਈ, ਆਪਣੀ ਇਕੱਲੇ?
ਨਾ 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 ਮੈਂ ਤੁਹਾਨੂੰ ਦੱਸ ਨਾ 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 ਮੈਂ ਕਿਸੇ ਨਾਲ ਗੱਲ ਕੀਤੀ, ਮੈਂ ਆਪਣੀ ਆਤਮਾ ਨਾਲ ਗੱਲ ਕੀਤੀ।
ਹਾਂ, ਅੱਛਾ ਜੀ,
ਔਰ ਮੈਂ ਸ਼੍ਰੋਮਣੀ ਅਕਾਲੀ ਦਲ ਨੂੰ ਕਦੀ ਕਦੀ ਮਾੜਾ ਨਾ ਕਿਹਾ, ਨਾ ਮੈਂ ਕਦੀ ਕਹਿਣਾ। ਮੈਂ ਹੁਣ ਵੀ ਤੁਹਾਡੇ ਸਾਹਮਣੇ ਕਿਹਾ ਕਿ ਹੁਣ ਵੀ ਤੁਹਾਡੇ ਸਾਹਮਣੇ ਸ਼ਬਦ ਇਸਤੇਮਾਲ ਕੀਤਾ ਕਿ ਪਰਮ ਸਤਿਕਾਰਯੋਗ ਮੇਰੇ ਪਿਤਾ ਸਮਾਨ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਨੇ ਮੇਰੇ ਬੇਟੇ ਦੀ ਮਿਲਣੀ ਲਿੱਤੀ ਦਾਦੇ ਦੀ।
ਪਰ ਹਾਂ ਹਾਂ ਜੀ ਜੀ ਬਿਲਕੁਲ ਬਿਲਕੁਲ ਹਾਂ ਹੂੰ ਬਿਲਕੁਲ ਬਿਲਕੁਲ ਬਿਲ ਬਿਲਕੁਲ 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 ਜੀ ਬਿਲਕੁਲ।
ਮੇਰਾ ਵਿਅਕਤੀਗਤ ਕਿਸੇ ਨਾਲ ਨਹੀਂ, ਨਾ ਮੇਰੀ ਕੋਈ ਕਿਸੇ ਨਾਲ ਰੌਲਾ ਵਾ, ਨਾ ਮੇਰਾ ਕਿਸੇ ਨਾਲ ਝਗੜਾ, ਪਰ ਮੇਰੀ ਆਤਮਾ, ਕਿਉਂਕਿ ਮੈਂ ਮੇਰੀ ਸੁਣੀਏ, ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਕਹਿੰਦੇ ਕਿ ਜੇ ਤੁਸੀਂ ਪੜ੍ਹ ਲਿਖ ਕੇ ਤੁਸੀਂ ਆਪਣੇ ਪੈਰਾਂ ਤੇ ਖੜ ਗਏ, ਪੇ ਬੈਕ ਟੂ ਸੁਸਾਇਟੀ।
ਪਰ ਦਾਨਾ ਸਾਹਿਬ ਦਾਨਾ ਸਾਹਿਬ ਬੇਸ਼ ਹਾਂ ਹੂੰ
ਜਿੱਥੇ ਤੁਸੀਂ ਚੱਲ ਕੇ ਆਏ ਆ, ਜਿੱਥੋਂ ਜਿਸ ਸਮਾਜ ਚੋਂ ਤੁਸੀਂ ਉੱਠੇ ਆ, ਤੁਹਾਡੀ ਇਹ ਵੀ ਡਿਊਟੀ ਬਣਦੀ ਆ ਉਹਨਾਂ ਦੀ ਬਾਂਹ ਫੜ ਕੇ ਵੀ ਖਿੱਚੋ। ਔਰ ਉਹਨਾਂ ਦੀ ਬਾਂਹ ਖਿੱਚਣ ਵਾਲਾ ਅਗਰ ਕੋਈ ਇਨਸਾਨ ਆ, ਉਹ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਆ।
ਹੂੰ ਬੜੀ ਸੇਵਾ ਕੀਤੀ ਸੀ, ਕਿਤੇ ਕਿਤੇ ਤੁਹਾਡਾ ਦਰਦ ਤੁਹਾਨੂੰ ਹੋਇਆ ਕਦੀ? ਇੰਨੇ ਸਾਲ ਤੁਸੀਂ ਸੇਵਾ ਕੀਤੀ ਹੈ, ਵੱਡੇ ਪ੍ਰਕਾਸ਼ ਸਿੰਘ ਬਾਦਲ ਸਾਹਿਬ ਤੁਹਾਡੀ ਬਹੁਤ ਇੱਜ਼ਤ ਕਰਦੇ ਸੀ, ਤੁਸੀਂ ਹਮੇਸ਼ਾ ਤੁਹਾਡੇ ਕੋਲ ਮਿਲ ਜਦੋਂ ਵੀ ਲੁਧਿਆਣੇ ਤੁਹਾਨੂੰ ਤੁਹਾਡੇ ਨਾਲ ਰੂਬਰੂ ਹੁੰਦੇ ਵੀ ਸੀ, ਫਿਰ ਵੀ ਤੁਹਾਨੂੰ ਇੰਨੇ ਸਾਲਾਂ ਦੇ ਵਿੱਚ ਕੋਈ ਟਿਕਟ ਤੁਹਾਨੂੰ ਕਿਉਂ ਨਹੀਂ ਦਿੱਤੀ? ਕਿਸੇ ਐਮ ਐਲ ਏ ਵਰਗੋਂ ਤੁਹਾਨੂੰ ਕਿਉਂ ਨਹੀਂ ਦਿੱਤੀ? ਚਾਹੇ ਉਹ ਕਿਸੇ ਹੋਰ ਸ਼ਹਿਰ ਦਿੰਦੇ, ਕਿ ਤੁਹਾਡੀ ਉਹ ਕੈਪੇਬਲ ਨਹੀਂ ਤੁਹਾਨੂੰ ਸਮਝਿਆ, ਜਾਂ ਉਹੀ ਮਨ 'ਚ ਗੱਲਬਾਤ ਵੀ ਦਲਿਤ ਸਮਾਜ ਨੂੰ ਦਬਾਉਣ ਵਾਲੀ ਫਿਰ ਉਹ ਗੱਲਾਂ ਸਾਹਮਣੇ ਆਉਂਦੀ ਸੀ?
ਇਹ ਸਵਾਲ ਤਾਂ ਹੁਣ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਪੁੱਛਿਓ ਨਾ।
ਹੂੰ ਨਹੀਂ ਨਹੀਂ, ਇਹ ਤੁਸੀਂ ਵੀ ਦੱਸੋ, ਤੁਸੀਂ ਪਾਰਟੀ ਸਾਹਿਬ ਸੇਵਾ ਕੀਤੀ, ਤੁਸੀਂ ਰਹੇ, ਤੁਹਾਡੇ ਪਾਰਟੀ ਦੇ ਪਹਿਲਾਂ ਉਹ ਅਧਿਅਕਸ਼ ਸੀ ਹੈ।
ਨਾ ਨਾ ਨਾ, ਇਹ ਤੁਸੀਂ ਇਹ ਤੁਸੀਂ ਸਵਾਲ ਜਿਹੜਾ ਨਾ, ਇਹ ਸਵਾਲ ਜਿਹੜਾ ਮਾਣਯੋਗ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਇਹ ਸਵਾਲ ਉਹਨਾਂ ਨੂੰ ਪੁੱਛਿਓ ਕਿ ਜਿਹੜਾ ਇਨਸਾਨ ਜਿਹੜਾ ਇਨਸਾਨ ਜਿਹੜਾ ਇਨਸਾਨ ਇਹ ਕਹਿੰਦਾ ਸੀ ਕਿ ਮੇਰੇ ਤੇ ਕਫਨ ਜਿਹੜਾ ਵਾ, ਮੇਰੇ ਤੇ ਜਦੋਂ ਮੈਂ ਮਰੂੰਗਾ ਤਾਂ ਮੇਰੇ ਤੇ ਝੰਡਾ ਜਿਹੜਾ ਵਾ ਉਹ ਪਾਰਟੀ ਦਾ ਪੈਣਾ ਚਾਹੀਦਾ, ਆਖਰ ਉਹ ਕਿਉਂ ਗਿਆ?
ਹੂੰ ਨਹੀਂ, ਉਹ ਤਾਂ ਹਮੇਸ਼ਾ ਉਹ ਹਮੇਸ਼ਾ ਹਰ ਹੂੰ ਹਾਂ ਹੂੰ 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 ਹੂੰ
ਕਿ ਬਾਦਲ ਸਾਹਿਬ ਐਡੇ ਵਫਾਦਾਰ ਬੰਦੇ ਅੱਜ ਤੁਹਾਨੂੰ ਜੇ ਛੱਡ ਕੇ ਜਾ ਰਹੇ ਆ ਤਾਂ ਫਿਰ ਆਪਣੇ ਅੰਦਰ ਕਿਤੇ ਨਾ ਕਿਤੇ ਜਿਹੜੀ ਕਮੀ ਉਹਨੂੰ ਦੂਰ ਕਰੋ।
ਨਹੀਂ, ਗੱਲ ਮੰਨਦੇ ਤੁਸੀਂ ਗੱਲ ਨੂੰ ਵੀ ਕੁਛ ਕੁਛ ਨਾ ਕੁਛ ਪਾਰਟੀ ਸੁਖਬੀਰ ਸਿੰਘ ਬਾਦਲ ਦਾ ਅਸੀਂ ਮੰਨਦੇ ਵੀ ਜੇ ਅਧਿਅਕਸ਼ ਹੈਗਾ, ਫਿਰ ਅਧਿਅਕਸ਼ ਹੈ, ਕੁਛ ਪਾਰਟੀ 'ਚ ਗੱਲਾਂ ਵੀ ਜਾਂ ਕਿਤੇ ਹਰ ਕਿਸੇ ਸੀਨੀਅਰ ਲੀਡਰ ਦੀ ਰਿਸਪੈਕਟ ਨਹੀਂ ਹੋ ਰਹੀ ਜਾਂ ਮਾਨ ਸਨਮਾਨ ਨਹੀਂ ਮਿਲ ਰਿਹਾ ਹੈ, ਕੁਛ ਗੱਲ।
ਮੈਂ ਕੋਈ ਨਾ ਮੈਂ ਮੈਂ ਦੇਖੋ ਕੋਈ ਮੈਂ ਕੋਈ ਦੇਖੋ ਨਾ ਨਾ ਮੈਂ ਕੋਈ ਨਾ ਨਾ ਮੈਂ ਕੋਈ ਕਿੰਤੂ ਨਾ ਮੈਂ ਕੋਈ ਕਿੰਤੂ ਪਰੰਤੂ ਨਹੀਂ ਕਰਨਾ ਚਾਹਨਾ।
ਹੂੰ ਹੂੰ
ਮੈਂ ਹਾਂ ਇੰਨਾ ਜ਼ਰੂਰ ਕਹਿ ਦਿੱਤਾ ਤੁਹਾਨੂੰ, ਦੁਬਾਰਾ ਰਿਪੀਟ ਕਰ ਦਿੰਦਾ ਕਿ ਇਹ ਸਵਾਲ ਜਿਹੜਾ ਵਾ ਕਦੀ ਜਦੋਂ ਤੁਹਾਨੂੰ ਮਾਣਯੋਗ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਮਿਲਣਗੇ ਨਾ, ਇਹ ਉਹਨਾਂ ਨੂੰ ਪੁੱਛਿਓ ਕਿ ਜਿਹੜੇ ਲੋਕ ਕਹਿੰਦੇ ਹੁੰਦੇ ਸੀ ਕਿ ਮੇਰੇ ਮਰਨ ਤੇ ਮੇਰੇ ਕਫਨ ਜਿਹੜਾ ਵਾ ਉਹ ਪਾਰਟੀ ਦਾ, ਸ਼੍ਰੋਮਣੀ ਅਕਾਲੀ ਦਲ ਦਾ ਉਹ ਪਵੇ ਜਾਂ ਉਹ ਪਊਗਾ, ਉਹ ਕਿਉਂ ਛੱਡ ਕੇ ਗਏ ਕਿਤੇ?
ਹੂੰ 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 ਹੂੰ
ਇਹ ਸਵਾਲ ਉਹਨਾਂ ਨੂੰ ਕਰਿਓ, ਫਿਰ ਉਹ ਕਿਤੇ ਨਾ ਕਿਤੇ ਬੈਠ ਕੇ ਫੀਲ ਕਰਨਗੇ, ਮਹਿਸੂਸ ਕਰਨਗੇ ਕਿ ਜਿਹੜੇ ਲੋਕ ਨਿਸਵਾਰਥ ਸੀ, ਮੈਂ ਤਾਂ ਕਦੀ ਮੰਗਿਆ ਹੀ ਨਹੀਂ ਕੁਛ, ਨਾ ਮੇਰੀ ਨੇਚਰ ਹੀ ਨਹੀਂ, ਮੈਨੂੰ ਤਾਂ ਸਿਰਫ ਇਸ ਦੇਸ਼ 'ਚ ਜਿਹੜੀ ਲੜਾਈ ਆ ਉਹ ਹੈਗੀ ਮਾਨ ਔਰ ਸਨਮਾਨ ਦੀ।
ਪਰ ਪਰ ਹੂੰ ਹੂੰ ਬਿਲਕੁਲ ਬਿਲਕੁਲ ਹੂੰ ਹੂੰ ਪਰ ਪਰ ਕਦੀ ਤੁਹਾਡੇ ਮਨ 'ਚ ਤਾਂ ਗੱਲ ਆਈ ਹੋਊਗੀ, ਤੁਹਾਡਾ ਪੂਰਾ ਪਰਿਵਾਰ, ਤੁਹਾਡਾ ਬੇਟਾ, ਤੁਹਾਡੀ ਬੇਟੀ ਖੁਦ ਕੌਂਸਲਰ ਰਹੀ, ਬੜੀ ਸੇਵਾ ਕੀਤੀ ਤੁਸੀਂ, ਖੁਦ ਇੰਨੀ ਸੇਵਾ ਕੀਤੀ ਹੈ, ਉਸ ਸਮਾਜ ਨਾਲ ਤੁਸੀਂ ਜੁੜੇ ਹੋ ਜਿੰਨਾ ਲੋਕ ਦਿੱਲੀ ਦੇ ਗੱਲ ਨਹੀਂ ਕਰਦੇ, ਤੁਸੀਂ ਉਹਨਾਂ ਨੂੰ ਕੱਲਾ ਕੱਲਾ ਤਿੰਨ ਕਰਕੇ ਐਡਾ ਵੱਡਾ ਪਰਿਵਾਰ ਖੜ੍ਹਾ ਕੀਤਾ।
ਹੂੰ ਹੂੰ
ਖਾਸ ਕਰਕੇ ਅਗਰ ਲੁਧਿਆਣੇ ਦੀ ਗੱਲ ਕੀਤੀ, ਜ਼ਿਲ੍ਹਾ ਲੁਧਿਆਣੇ ਬਹੁਤ ਵੱਡਾ ਸ਼ਹਿਰ ਆ, ਮਾਨਚੈਸਟਰ ਹੈ, ਇੱਦਾਂ ਲੋਕਾਂ ਤੋਂ ਖੜ੍ਹਾ ਕੇ ਪਾਰਟੀ ਦੇ ਸਮੂਹ ਇੱਕ ਵੱਡੀ ਸੈਨਾ ਖੜ੍ਹੀ ਕੀਤੀ ਔਰ ਮਜ਼ਬੂਤ ਕੀਤੀ। ਖਾਸ ਕਰਕੇ ਜਿਹੜੇ ਆਲਰੇਡੀ ਪਹਿਲਾਂ ਚਾਰ ਵਿਧਾਇਕ ਉੱਥੇ ਹੈ, ਸ਼ਰਨ ਢਿੱਲੋਂ ਸਾਹਿਬ ਹੋਣ, ਆਪਣੇ ਰਣਜੀਤ ਸਿੰਘ ਢਿੱਲੋਂ ਜੀ ਹੋਣ ਅਤੇ ਮਿਸ਼ਨਦਰ ਸਿੰਘ ਗਰੇਵਾਲ ਹੋਣ, ਕਾਫੀ ਤੁਸੀਂ ਕੰਮ ਵੀ ਕੀਤਾ, ਲੇਕਿਨ ਫਿਰ ਵੀ ਕੁਛ ਨਾ ਕੁਛ ਗੱਲ ਸੀ ਇੱਦਾਂ ਵੀ ਤੁਹਾਡੇ ਮਨ 'ਚ ਗੱਲ ਕਦੀ ਆਈ ਹੋਊਗੀ ਵੀ ਨਹੀਂ, ਮੈਨੂੰ ਉਹ ਮਾਨ ਸਨਮਾਨ ਕਿਉਂ ਨਹੀਂ ਮਿਲ ਰਿਹਾ ਜੋ ਇਹਨਾਂ ਨੂੰ ਮਿਲ ਰਿਹਾ, ਕਦੀ ਗੱਲਬਾਤ?
ਨਹੀਂ ਨਹੀਂ, ਮੇਰੇ ਕਦੀ ਦਿਮਾਗ 'ਚ ਨਹੀਂ ਆ, ਨਾ ਮੈਂ ਇਸ ਨੇਚਰ ਦਾ, ਮੇਰੀ ਨਾ ਨੇਚਰ ਇੱਦਾਂ ਦੀ ਹੈ।
ਹੂੰ ਹੂੰ
ਮੈਂ ਵਿਅਕਤੀਗਤ ਕਦੀ, ਸੁਣੋ ਸੁਣੋ ਮੇਰੀ ਬੇਨਤੀ ਸੁਣੋ, ਮੇਰੀ ਬੇਨਤੀ ਹੁਣ ਕੋਈ ਸਵਾਲ ਦਾ ਜਵਾਬ ਵੀ ਸੁਣਿਆ ਕਰੋ ਨਾ, ਨਵਾਂ ਕੁਐਸਚਨ ਤਿਆਰ ਕਰ ਲੈਂਦੇ।
ਪਰ ਪਾ ਹਾਂ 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 ਹੂੰ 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 ਹੂੰ
ਮੇਰਾ ਮੇਰੇ ਤੇ ਮੈਂ ਤੁਹਾਨੂੰ ਪਰਸਨਲ ਆਪਣੀ ਗੱਲ ਦੱਸਾਂ, ਮੈਂ ਕਦੀ ਵਿਅਕਤੀਗਤ ਇਸ਼ੂ ਨੂੰ ਲੈ ਕੇ ਕਦੀ ਫੈਸਲੇ ਨਹੀਂ ਲੈਂਦਾ।
ਹੂੰ
ਮੈਂ ਲਿੱਤੇ ਫੈਸਲਾ ਜਿਹੜਾ ਲਿੱਤਾ, ਮੈਂ ਲਿੱਤਾ ਆਪਣੇ ਸਮਾਜ ਨੂੰ ਲੈ ਕੇ।
ਔਰ ਵਿਸ਼ੇਸ਼ ਤੌਰ ਤੇ ਮੈਂ ਲਿੱਤਾ ਮੁਲਾਜ਼ਮਾਂ ਨੂੰ ਲੈ ਕੇ, ਜਿੱਦਾਂ ਦਾ ਘਾਣ ਹੋ ਰਿਹਾ, ਕੱਲਾ ਲੁਧਿਆਣੇ 'ਚ ਨਹੀਂ, ਪੰਜਾਬ 'ਚ ਘਾਣ ਹੋ ਰਿਹਾ ਸੀ।
ਬਿਲਕੁਲ।
ਬਹੁਤ ਸਾਰੇ ਲੋਕ ਜਿਹੜੇ ਨੇ ਉਹ ਬਲੈਕ ਕੈਟਸ ਜਿਹੜੀਆਂ ਵਾ, ਕਾਲੀਆਂ ਬਿੱਲੀਆਂ, ਮੈਂ ਕਾਲੀਆਂ ਭੇਡਾਂ ਜਿਹੜੀਆਂ ਨਾ, ਇਹ ਮੈਂ ਫੈਸਲਾ ਉਹਨਾਂ ਨੂੰ ਰੋਕਣ ਵਾਸਤੇ ਵੀ ਲਿੱਤਾ।
ਨੌਕਰੀ ਤੋਂ ਬਾਅਦ, ਹਾਂ, ਬਿਲਕੁਲ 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 ਬਿਲਕੁਲ, ਹਾਂ, ਭੇਡਾਂ, ਹਾਂ ਜੀ, ਹਾਂ।
ਮੈਨੂੰ ਇੱਦਾਂ ਲੱਗ ਰਿਹਾ ਸੀ ਕਿ ਇਹ ਫੈਸਲਾ ਲੈਣਾ ਜ਼ਰੂਰੀ ਹੋ ਗਿਆ ਵਾ। ਜੇ ਤੁਸੀਂ ਕਿਸੇ ਜ਼ੁਲਮ ਨੂੰ ਸਹੀ ਜਾ ਰਹੇ ਆ, ਫਿਰ ਤੁਸੀਂ ਵੱਡੇ ਗੁਨਾਹਗਾਰ ਹੋ। ਮੈਨੂੰ ਇੱਦਾਂ ਲੱਗਣ ਲੱਗ ਗਿਆ ਸੀ ਕਿ ਇਸ ਵਾਰੀ ਇਹ ਫੈਸਲਾ ਜਿਹੜਾ ਲੈ ਕੇ ਨਾ ਇੱਕ ਨਵਾਂ ਬਦਲਾਵ ਲੈ ਕੇ ਆਈਏ। ਔਰ ਮੈਂ ਮੈਂ ਕੁੱਟ ਰਿਹਾ ਸੀ, ਫੀਲ ਕਰ ਰਿਹਾ ਸੀ, ਫੀਲ ਕਰ ਰਿਹਾ ਸੀ।
ਮਨ ਘੁੱਟ ਰਿਹਾ, ਮਨ ਘੁੱਟ ਰਿਹਾ ਸੀ, ਮਨ ਘੁੱਟ ਰਿਹਾ ਸੀ, ਬਿਲਕੁਲ, ਹਾਂ।
ਔਰ ਨਾਲ ਦੀ ਨਾਲ ਮਾਨਯੋਗ ਸੀਐਮ ਸਾਹਿਬ ਨੇ, ਮਾਨ ਸਾਹਿਬ ਨੇ ਜਦੋਂ ਮੈਨੂੰ ਪੁੱਛਿਆ, ਮੈਂ ਕਿਹਾ ਮਾਨ ਸਾਹਿਬ ਮੈਨੂੰ ਕੁਛ ਨਹੀਂ ਚਾਹੀਦਾ, ਮੈਂ ਗਨਮੈਨਾਂ ਦੀ ਰਾਜਨੀਤੀ ਕਰਨ ਵਾਲਾ ਆਦਮੀ ਨਹੀਂ, ਮੈਨੂੰ ਕੋਈ ਚੇਅਰਮੈਨ ਹੀ ਨਹੀਂ ਚਾਹੀਦੀ, ਮੈਂ ਸਭ ਚਾਅ ਪੂਰੇ ਚੁਤਾਲੀ ਸਾਲ 'ਚ ਕਰ ਚੁੱਕੇ, ਬੜਾ ਬੜਾ ਕੁਝ ਦੇਖ ਲਿਆ ਜੀਵਨ 'ਚ।
ਹੂੰ ਉਹ ਹਾਂ, ਬਿਲਕੁਲ ਬਿਲਕੁਲ
ਮੇਰੀ ਜੇ ਡਿਊਟੀ ਲਾਣੀ ਆ ਤਾਂ ਲਾਈਓ ਮਿਸ਼ਨ ਦੋ ਹਜ਼ਾਰ ਸਤਾਈ ਦੀ।
ਠੀਕ ਹੈ।
ਮੈਂ ਦੁਬਾਰਾ ਪੰਜਾਬ ਦੇ ਅੰਦਰ ਸਾਰੇ ਲੋਕਾਂ ਨੂੰ ਜੋੜ ਕੇ ਤੁਹਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਬਣਾ ਕੇ ਦੁਬਾਰਾ ਮੁੱਖ ਮੰਤਰੀ ਜਦੋਂ ਤੁਹਾਨੂੰ ਬਣੂਗਾ ਬਣਾਉਂਗਾ ਤੇ ਉਦੋਂ ਮੈਂ ਤੁਹਾਨੂੰ ਕਹੂੰਗਾ ਕਿ ਮੇਰਾ ਮਿਸ਼ਨ ਦੋ ਹਜ਼ਾਰ ਸਤਾਈ ਜਿਹੜਾ ਵਾ ਉਹ ਪੂਰਾ ਹੋ ਗਿਆ, ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਮੈਨੂੰ ਸਿਰਫ ਇਹ ਜ਼ਰੂਰ ਆ, ਇਹ ਜ਼ਰੂਰ ਮੈਂ ਉਹਨਾਂ ਨੂੰ ਕਿਹਾ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਿੱਦਾਂ ਭਾਈ ਜੈਤੇ ਨੂੰ ਆਪਣੀ ਛਾਤੀ ਨਾਲ ਲਾ ਕੇ ਕਿਹਾ ਕਿ ਰੰਗਰੇਟੇ ਗੁਰੂ ਕੇ ਬੇਟੇ, ਮੈਨੂੰ ਤੁਹਾਡੇ ਕੋਲੋਂ ਪਿਆਰ ਔਰ ਮੁਹੱਬਤ ਤੋਂ ਚਾਹੀਦਾ, ਮੈਨੂੰ ਕੁਛ ਨਹੀਂ ਚਾਹੀਦਾ। ਮੈਨੂੰ ਮੈਂ ਚਾਅ ਚੂ ਸਾਰੇ ਕੈਨਮਾਨਾਂ ਦੇ ਚੇਅਰਮੈਨੀਆਂ ਦੇ ਚਾਅ ਜਿਹੜੇ ਨਾ ਉਹ ਲਾ ਚੁੱਕਾ ਵਾਂ। ਮੇਰਾ ਸਿਰਫ ਤੇ ਸਿਰਫ ਇੱਕੋ ਹੀ ਆ, ਉਹ ਹੈ ਸਨਮਾਨ। ਮੇਰਾ ਵੀ ਸਨਮਾਨ ਤੇ ਮੇਰੇ ਸਮਾਜ ਦਾ ਵੀ ਸਨਮਾਨ ਤੇ ਮੇਰੇ ਸੰਗਠਨ ਦਾ ਵੀ ਸਨਮਾਨ ਜਿਹੜਾ ਵਾ ਉਹ ਪਹਿਲ ਦੇ ਆਧਾਰ ਤੇ ਹੋਣਾ ਚਾਹੀਦਾ, ਹੋਰ ਮੈਨੂੰ ਕੁਛ ਨਹੀਂ ਚਾਹੀਦਾ।
ਅੱਜ ਜਲੰਧਰ ਜਿਮਨੀ ਚੋਣ ਚੱਲ ਰਹੀ ਹੈ, ਕਿਸ ਤਰ੍ਹਾਂ ਦੇਖਦੇ ਹੋ? ਮਾਨ ਸਾਹਿਬ ਖੁਦ ਉੱਥੇ ਬੈਠੇ ਆ, ਪੂਰਾ ਵਿਧਾਇਕ ਸਾਰੇ ਆਗੇ, ਕਿਸ ਤਰ੍ਹਾਂ ਦੇਖਦੇ ਹੋ ਆਮ ਆਦਮੀ ਪਾਰਟੀ ਦੀ ਜਲੰਧਰ ਜਿਮਨੀ ਚੋਣ ਵਾਸਤੇ ਕਿਸ ਤਰ੍ਹਾਂ ਦੀ ਇਸ ਟਾਈਮ ਪੋਜੀਸ਼ਨ ਹੈ ਔਰ ਕਿਸ ਤਰ੍ਹਾਂ ਤੁਸੀਂ ਆਪਣੇ ਵੱਲੋਂ ਜੋਰ ਲਗਾ?
ਮੈਂ ਇੱਕ ਤਰੀਕ ਨੂੰ ਜੁਆਇਨ ਕੀਤਾ, ਇੱਕ ਜੁਲਾਈ ਨੂੰ, ਔਰ ਲਗਾਤਾਰ ਮੈਂ ਇੱਥੇ ਖਾਸ ਤੌਰ ਤੇ ਜਿਹੜਾ ਮੇਰਾ ਵਾਲਮੀਕਨ ਸਮਾਜ ਭਾਈਚਾਰਾ ਵਾ, ਲਗਭਗ ਵੀਹ ਹਜ਼ਾਰ ਤੋਂ ਲੈ ਕੇ ਪੈਂਤੀ ਹਜ਼ਾਰ ਦੀ ਵੋਟ ਜਿਹੜੀ ਆ ਉਸ ਭਾਈਚਾਰੇ ਦੀ ਆ, ਉਹ ਫੁੱਲਿਆ ਨਹੀਂ ਸਮਾ ਰਿਹਾ,
ਜੀ, ਜੀ ਜੀ, ਹੂੰ
ਉਹ ਫੁੱਲਿਆ ਨਹੀਂ ਸਮਾ ਰਿਹਾ ਕਿ ਦਾਨਵ ਸਾਹਿਬ ਜਿਹੜਾ ਤੁਸੀਂ ਇਹ ਫੈਸਲਾ ਲਿਆ ਅਸੀਂ ਤੁਹਾਨੂੰ ਸਲੂਟ ਕਰਦੇ ਹਾਂ। ਤੇ ਵੋਟ ਜਿਹੜੀ ਆ ਹੁਣ ਸਾਨੂੰ ਕਹਿਣ ਆਈਓ ਚਾਹੇ ਨਾ ਆਈਓ, ਜਾਂ ਤਾਂ ਮੈਂ ਰਿਹਾ ਹੀ ਆ, ਰੋਜ਼ ਮੀਟਿੰਗਾਂ ਕਰ ਰਿਹਾ, ਕਹਿੰਦੇ ਵੋਟ ਜਿਹੜੀ ਆ ਮਾਣਯੋਗ ਸੀਐਮ ਭਗਵੰਤ ਮਾਨ ਸਾਹਿਬ ਦੀ ਝੋਲੀ 'ਚ ਪਾਵਾਂਗੇ।
ਪਰ ਚਿਹਰਾ ਤੁਹਾਡਾ ਚਿਹਰਾ ਤੁਹਾਡਾ ਜੀ, ਹਾਂ, ਇਹ ਵਫਾਦਾਰੀ, ਵਫਾਦਾਰੀ, ਬਿਲਕੁਲ ਬਿਲਕੁਲ,
ਨਾ ਉਹਨਾਂ ਦਾ ਨਾ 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 ਵਫਾਦਾਰ ਬਣ ਕੇ ਰਹਿਣੀ ਚਾਹੀਦੀ ਹੈ, ਵਫਾਦਾਰੀ ਬਣ ਕੇ ਰੱਖਣੀ ਚਾਹੀਦੀ। ਔਰ ਮੇਰੀ ਤਾਂ ਨੇਚਰ ਵੀ ਆ, ਬੌਸ is always right.
Right.
ਜਦੋਂ ਮੰਨ ਲਿਆ ਉਹਨਾਂ ਨੂੰ ਸੀਐਮ ਸਾਹਿਬ ਨੂੰ, ਫਿਰ ਉਹ ਮੇਰੇ ਬੌਸ ਆ।
ਔਰ ਬੌਸ ਜਿੱਥੇ ਰੱਖੂ, ਜਿਸ ਖੁਸ਼ੀ 'ਚ ਰੱਖੂ, ਜਿਸ ਬਿਆਨ 'ਚ ਰੱਖੂ, ਖੜੇ। ਲੇਕਿਨ ਸੀਟ ਜਿਹੜੀ ਆ, ਇਹ ਤੁਹਾਡੇ ਨਾਲ ਵਾਅਦਾ ਕਰਦੇ ਆ ਕਿ ਦਸ ਨੂੰ ਵੋਟਾਂ ਪੈਣਗੀਆਂ, ਤੇਰਾਂ ਤਰੀਕ ਨੂੰ ਸੀਟ ਮਾਨਯੋਗ ਸੀਐਮ ਸਾਹਿਬ ਦੀ ਝੋਲੀ 'ਚ ਪਈ ਹੋਊਗੀ। ਮਹਿੰਦਰ ਭਗਤ ਜੀ ਬਹੁਤ ਵੱਡੀਆਂ ਵੋਟਾਂ ਨਾਲ ਜਿੱਤਣਗੇ।
ਬਹੁਤ ਬਹੁਤ ਧੰਨਵਾਦ ਦੁਬਾਰਾ। ਸੋ ਇਹ ਸਨ ਲੁਧਿਆਣਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ, ਜੁਝਾਰੂ ਨੇਤਾ ਵੀ ਕਿਹਾ ਜਾਂਦਾ, ਕਿਉਂਕਿ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਦੇ ਉੱਨੀ ਸੌ ਅੱਸੀ ਵਿੱਚ ਉਹ ਉਹ ਸੰਘਰਸ਼ ਕੀਤੇ, ਖੈਰ ਕਿਸੇ ਹੋਰ ਲੀਡਰ ਨੇ ਅੱਗੇ ਆ ਕੇ ਉਹ ਸੰਘਰਸ਼ ਦੀ ਸ਼ਾਇਦ ਸੋਚੀ ਨਾ ਹੋਵੇ, ਤਾਂ Vijay Daanav ਜੀ ਨੇ ਇੱਕ ਜੁਲਾਈ ਤੋਂ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਦਾਮਨ ਫੜਿਆ, ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਖੁਦ ਇਹਨਾਂ ਨੂੰ ਪਾਰਟੀ ਜੁਆਇਨ ਕਰਾਇਆ। ਤਾਂ ਲਗਾਤਾਰ ਇੱਕ ਤਰੀਕ ਤੋਂ ਹੀ ਜਲੰਧਰ ਦੀ ਜਿਮਨੀ ਚੋਣ ਜਿਹੜੀ ਜਲੰਧਰ ਵੈਸਟ ਵਿੱਚ ਹੋ ਰਹੀ ਹੈ, ਆਮ ਆਦਮੀ ਪਾਰਟੀ ਮਹਿੰਦਰ ਭਗਤ ਦੇ ਹੱਕ ਦੇ ਵਿੱਚ ਚੁਣਾਵ ਪ੍ਰਚਾਰ ਸਵੇਰ ਤੋਂ ਹੀ ਸ਼ੁਰੂ ਕਰ ਦਿੰਦੇ ਤੇ ਰਾਤ ਤੱਕ ਉਹਨਾਂ ਦੇ ਪ੍ਰਚਾਰ ਲਈ ਖੁਦ ਆਪਣੀ ਫੈਮਿਲੀ ਨਾਲ ਜਲੰਧਰ ਵੈਸਟ ਡਟੇ ਹੋਇਆ। ਤੇ ਬਿਲਕੁਲ ਉੱਨੀ ਸੌ ਅੱਸੀ ਦੇ ਇਹ ਜੁਝਾਰੂ ਨੇਤਾ Vijay Daanav Valmiki ਸਮਾਜ ਦੇ ਉਹ ਯੋਧਾ ਹਨ, ਜਿਨ੍ਹਾਂ ਨੇ ਕੱਲੇ ਕੱਲੇ ਤਿਨਕੇ ਨੂੰ ਜੋੜ ਕੇ ਇੱਕ ਵੱਡਾ ਇੱਕ ਅੰਪਾਇਰ ਖੜਾ ਕੀਤਾ। ਤਾਂ ਅੱਜ ਉਹ ਸਮਾਜ Vijay Daanav ਨੂੰ ਯਾਦ ਕਰਦਾ ਵੀ ਹੈ ਔਰ ਉਹਨਾਂ ਪਿੱਛੇ ਖੜਾ ਵੀ ਹੁੰਦਾ, ਤੇ ਅੱਜ ਉਹ ਸਾਰਾ ਸਮਾਜ ਆਮ ਆਦਮੀ ਪਾਰਟੀ ਲਈ Vijay Daanav ਲਈ ਖੜਾ ਹੈ ਤੇ ਜਿਮਨੀ ਚੋਣ ਜਿਤਾਉਣ ਵਾਸਤੇ ਆਮ ਆਦਮੀ ਪਾਰਟੀ ਦੀ ਦਿਨ ਰਾਤ Vijay Daanav ਮਗਰ ਰਹੂਗਾ। ਤੇ ਇੱਕ ਸਪਸ਼ਟ ਗੱਲ ਕੀਤੀ ਹੈ Vijay Daanav ਜੀ ਨੇ, ਤੇ ਦਸ ਨੂੰ ਜਿਹੜੀਆਂ ਚੋਣਾਂ ਹੋਣਗੀਆਂ ਜਲੰਧਰ ਵੈਸਟ ਜਿਮਨੀ ਚੋਣ ਵਾਸਤੇ, ਆਮ ਆਦਮੀ ਪਾਰਟੀ ਦਾ ਵਿਜੇਤਾ ਤੇਰਾਂ ਤਰੀਕ ਨੂੰ ਤੁਹਾਡੇ ਸਾਹਮਣੇ ਹੋ ਗਿਆ। ਖੈਰ ਇੱਕ ਦਰਦ ਸੀ, ਉਹ ਸਾਹਮਣੇ ਬਾਹਰ ਆਇਆ। ਸ਼੍ਰੋਮਣੀ ਅਕਾਲੀ ਦਲ ਛੱਡੀ ਤਾਂ ਆਮ ਆਦਮੀ ਪਾਰਟੀ ਦਾ Vijay Daanav ਨੇ ਅੱਜ ਦਾਮਨ ਫੜਿਆ, ਤਾਂ ਇੱਕ ਬਹੁਤ ਵੱਡਾ ਇੱਕ ਉਹਨਾਂ ਸਮਾਜ ਦੇ ਲੋਕਾਂ ਵਾਸਤੇ ਇੱਕ ਸੰਦੇਸ਼ ਹੈ ਜਿਹੜੇ ਬਾਬਾ ਸਾਹਿਬ ਦੇ ਪੂਨੇ ਚੱਲਦੇ ਤੇ ਅੱਜ ਉਹਨਾਂ ਪੂਨੇ ਦੇ Vijay Daanav ਵੀ ਖੜੇ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, dainiksavera ਟੀਵੀ, ਜਲੰਧਰ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।